ਜਿਹੜਾ ਲੀਵਰ ਹੈ ਉਹ 125 ਸਾਲ ਤੱਕ ਜਿਹੜਾ ਖਰਾਬ ਨਹੀਂ ਹੋਏਗਾ। ਅੱਜ ਉਹ ਪੰਜ ਇਸ ਤਰ੍ਹਾਂ ਦੀਆਂ ਚੀਜ਼ਾਂ ਦੱਸਣ ਵਾਲੇ ਨੇ ਕਿ ਜਿਸ ਨੂੰ ਖਾਣ ਨਾਲ ਤੁਹਾਡਾ ਲੀਵਰ ਤੰਦਰੁਸਤ ਰਹੇਗਾ। ਜਿਹੜਾ ਕੁਝ ਇਸ ਵੇਲੇ ਖਾ ਰਹੇ ਹੋ, ਉਹਦੇ ਚੋਂ ਕੀ ਮਾਈਨਸ ਕਰੀਏ ਕਿ ਸਾਡੀ ਜਿਹੜੀ ਲੀਵਰ ਦੀ ਉਮਰ ਹੈਗੀ ਹੈ ਉਹ 100, 125 ਜਾਂ ਇਸ ਤੋਂ ਵੱਧ ਹੋ ਜਾਵੇ?
125 ਸਾਲ ਵੀ ਘੱਟ ਹੈ। ਕੱਲਾ ਸਰੀਰ ਦਾ ਇੱਕ ਐਸਾ ਔਰਗਨ ਹੈ ਲੀਵਰ, ਜਿਹੜਾ ਆਪਣੇ ਆਪ ਨਵਾਂ ਬਣ ਜਾਂਦਾ ਹੈ। ਪੰਜ ਚੀਜ਼ਾਂ ਦੱਸਾਂਗਾ ਜਿਹੜੀ ਤੁਸੀਂ ਛੱਡ ਦੋਗੇ, ਤੁਹਾਡਾ ਲੀਵਰ ਬਿਲਕੁਲ ਨਵਾਂ ਹੋ ਜਾਏਗਾ।
ਮਤਲਬ ਜਿਵੇਂ ਨਵ ਜੰਮੇ ਜਵਾਕ ਦਾ ਹੁੰਦਾ ਹੈ, ਮੁਲਾਇਮ ਰੂੰ ਵਰਗਾ।
ਕੀ ਬਾਤ ਹੈ! ਤਿੰਨ ਤਰ੍ਹਾਂ ਦੇ ਖਾਣੇ ਦੱਸੇ ਹੈ, ਸਤਵ, ਰਜਸ ਔਰ ਤਮਸ। ਸਾਤਵਿਕ ਖਾਣਾ, ਰਾਜਸੀ ਖਾਣਾ ਔਰ ਤਮ ਖਾਣਾ। ਇਹ ਫਾਈਬਰੋਸਕੈਨ ਹੈ। ਫਾਈਬਰੋਸਕੈਨ ਵਿੱਚ ਰੀਡਿੰਗ ਆ ਜਾਂਦੀ ਹੈ ਵੀ ਤੁਹਾਡੀ 309 ਆਈ ਹੈ, 333 ਆਈ ਹੈ, ਇਹਦੇ ਨਾਲ ਇਹ ਸਕੋਰ ਹੁੰਦਾ।
ਇਹ ਕੀ ਚੀਜ਼ ਹੈਗੀ ਹੈ ਜੀ ਇਹ ਫਾਈਬਰਸ?
ਇਹ ਅਲਟਰਾਸਾਊਂਡ ਤੋਂ ਉੱਪਰ ਦੀ ਰਿਪੋਰਟ ਹੁੰਦੀ ਹੈ ਫਾਈਬਰੋਸਕੈਨ, ਜਿਹੜਾ ਲੀਵਰ ਨੂੰ ਦੱਸਦਾ ਹੈ।
ਠੀਕ ਹੈ।
ਹੁਣ ਇਹਦੇ ਹਿਸਾਬ ਨਾਲ ਤੁਸੀਂ ਤੇ ਅਲਟਰਾਸਾਊਂਡ ਕਰਾਉਂਦੇ ਹੋ ਨਾ, ਉਹਦੇ 'ਚ ਲਿਖਿਆ ਆ ਜਾਂਦਾ ਫੈਟੀ ਲੀਵਰ ਗ੍ਰੇਡ 2 ਹੈ।
ਹਾਂਜੀ,
ਗ੍ਰੇਡ 2 ਵਿੱਚ ਵੀ ਕਿੰਨਾ ਸਕੋਰ ਹੈ। ਕਈ ਵਾਰੀ OTPT ਸਾਡਾ ਨਾਰਮਲ ਹੁੰਦਾ ਹੈ। ਗ੍ਰੇਡ 1, ਗ੍ਰੇਡ 2 ਹੈ, 2 ਕੁ ਮਹੀਨੇ ਲੱਗਦੇ ਹੈ।
ਠੀਕ ਹੈ।
ਗ੍ਰੇਡ 3 ਹੈ, 3 ਕੁ ਮਹੀਨੇ ਲੱਗਦੇ ਹੈ। ਇਹ ਦੋ ਵਾਰੀ ਪੀਣਾ ਹੈ, ਦੋ ਵਾਰੀ ਖਾਣੀ ਹੈ, ਪਾਣੀ ਚ ਉਬਾਲ ਕੇ ਪੀਣਾ ਹੈ। ਸਭ ਤੋਂ ਸੌਖਾ ਕੰਮ ਹੈ।
ਇਹਦਾ ਮਤਲਬ ਤਾਂ ਇਹ ਹੋਇਆ ਡਾਕਟਰ ਸਾਹਿਬ, ਫਿਰ ਜੇਕਰ ਅਸੀਂ ਫੈਟੀ ਲੀਵਰ ਨੂੰ ਇਗਨੋਰ ਕਰਦੇ ਹਾਂ, ਜਾਂ ਅਸੀਂ ਇਹ ਕਹਿ ਲਈਏ ਕਿ ਲੀਵਰ ਨੂੰ ਇਗਨੋਰ ਕਰਦੇ ਹਾਂ, ਲੀਵਰ ਦੀਆਂ ਪ੍ਰੋਬਲਮਸ ਨੂੰ ਇਗਨੋਰ ਕਰਦੇ ਹਾਂ, ਤਾਂ ਸਾਡੀ ਅਚਾਨਕ ਮੌਤ ਵੀ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ। ਜਦੋਂ ਫੈਟ ਜਮ੍ਹਾਂ ਹੋ ਗਿਆ, ਕੋਲੇਸਟ੍ਰੋਲ ਜਮ੍ਹਾਂ ਹੋ ਗਿਆ, ਹੁਣ ਉਹ ਕੋਲੇਸਟ੍ਰੋਲ ਕਿੱਥੇ ਜਾਏਗਾ? ਉਹ ਖੂਨ 'ਚ ਜਾਏਗਾ, ਜਿਹੜਾ ਨਹੀਂ ਡਾਈਜੈਸਟ ਹੋ ਰਿਹਾ। ਉਹ ਖੂਨ 'ਚ ਜਾਏਗਾ ਤੇ ਕੀ ਕਰੇਗਾ? ਉਹ ਖੂਨ ਦੀ ਨਸਾਂ ਨੂੰ ਬੰਦ ਕਰੇਗਾ। ਉਹ ਬੰਦ ਹੋਣਗੀਆਂ, ਅਸੀਂ ਕਹਿੰਦੇ ਆ ਜੀ ਹਾਰਟ ਬੰਦ ਹੋ ਰਿਹਾ। ਸ਼ੂਗਰ ਬਿਮਾਰੀ ਪੈਨਕ੍ਰੀਆਸ ਦੀ ਹੈ, ਇਨਸੂਲਿਨ ਨਹੀਂ ਸਿਕਰੀਟ ਹੁੰਦਾ ਨਾ, ਬਿਮਾਰੀ ਹੈ ਲੀਵਰ ਦੀ ਹੈ। ਕੋਲੇਸਟ੍ਰੋਲ ਹੈ, ਲੀਵਰ ਦੀ ਬਿਮਾਰੀ ਹੈ। ਬੀਪੀ ਵੱਧ ਗਿਆ, ਲੀਵਰ ਕਰਕੇ ਹੈ। ਇਹ ਸਾਰੀ
ਠੀਕ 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 ਲਾ ਲਓ ਡਾਕਟਰ ਸਾਹਿਬ, ਬੀਪੀ ਵੱਧ ਗਿਆ ਲੀਵਰ ਕਰਕੇ ਵਧਿਆ, ਅਸੀਂ ਤਾਂ ਨੂਨ ਖਾ ਲੈਂਦੇ ਹਾਂ ਤਾਂ ਕਰਕੇ ਬੀਪੀ ਵੱਧਦਾ ਜੀ।
ਉਹ ਲੀਵਰ ਕਰਕੇ ਹੈ। ਅਸੀਂ ਇੰਨੀ ਚੀਜ਼ਾਂ ਗੰਦੀਆਂ ਖਾ ਰਹੇ ਹਾਂ ਕਿ ਅਸੀਂ ਉਹਦੀ ਜਿਹੜੀ ਮਿਆਦ ਹੈ ਉਹਨੂੰ ਘਟਾ ਕੇ ਅਸੀਂ 60 ਸਾਲ, 80 ਸਾਲ ਤੇ ਲਿਆਏ ਹਾਂ। ਰੱਬ ਨੇ 125 ਸਾਲ ਦੀ ਉਮਰ ਲਿਖ ਕੇ ਭੇਜੀ ਹੈ।
ਡਾਕਟਰ ਨੂੰ ਕਹਿੰਦਾ, ਭਾਈ ਤੇਰੇ ਦੋ ਤੇ ਕਿਡਨੀ 'ਚ ਪੱਥਰੀਆਂ ਪਈਆਂ, ਤੇ ਨਾਲੇ ਇੱਕ ਗਿਫਟ ਦੇ ਦਿੰਦਾ ਵੀ ਤੇਰਾ ਫੈਟੀ ਲੀਵਰ ਗ੍ਰੇਡ 2 ਹੈ।
ਅੱਛਾ ਅੱਛਾ,
ਉਹ ਇੱਕਦਮ ਪਤਾ ਲੱਗਦਾ, ਬੰਦਾ ਕਹਿੰਦਾ ਮੈਂ ਚੰਗਾ ਭਲਾ, ਮੈਨੂੰ ਗੈਸ ਨਹੀਂ ਬਣਦੀ, ਖੱਟੇ ਡਕਾਰ ਨਹੀਂ ਆਉਂਦੇ, ਮੇਰਾ ਹਾਜ਼ਮਾ ਠੀਕ ਹੈ, ਮੇਰੇ ਕਬਜ਼ ਨਹੀਂ, ਮੇਰੇ ਫੈਟੀ ਲੀਵਰ ਕਿੱਥੋਂ ਹੋ ਗਿਆ?
ਠੀਕ
ਜਿਸ ਬੰਦੇ ਨੂੰ ਫੈਟੀ ਲੀਵਰ ਗ੍ਰੇਡ 2 ਹੈ, ਉਹ ਬੰਦਾ ਡਾਈਟ ਨਾਲ ਠੀਕ ਹੋ ਸਕਦਾ।
ਠੀਕ। ਮਤਲਬ ਦੂਸਰੇ ਪੜਾਅ ਤੱਕ ਲੀਵਰ ਨੂੰ ਸਿਰਫ ਡਾਈਟ ਨਾਲ?
ਡਾਈਟ ਨਾਲ ਠੀਕ ਕਰ ਸਕਦਾ।
ਕੀ ਬਾਤ ਹੈ ਡਾਕਟਰ ਸਾਹਿਬ।
ਮੂਲੀ ਰਾਮਬਾਣ ਹੈ, ਆਲੂ ਬੁਖਾਰਾ, ਮੂਲੀ, ਇਮਲੀ, ਸੇਬ ਦਾ ਸਿਰਕਾ ਤੇ ਗ੍ਰੀਨ ਸਲਾਦ।
ਠੀਕ ਹੈ, ਠੀਕ ਹੈ, ਠੀਕ ਹੈ।
ਕਿਆ ਬਾਤ ਹੈ, ਮੇਰੀ ਥੋੜੀ ਲੋੜ ਹੈ ਫਿਰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ ਕੋਲ, ਔਰ ਅੱਜ ਉਹਨਾਂ ਕੋਲੋਂ ਅਸੀਂ ਜਾਣਕਾਰੀ ਇਸ ਤਰ੍ਹਾਂ ਦੀ ਲੈਣੀ ਹੈ ਕਿ ਤੁਹਾਡਾ ਜਿਹੜਾ ਲੀਵਰ ਹੈ ਉਹ 125 ਸਾਲ ਤੱਕ ਜਿਹੜਾ ਖਰਾਬ ਨਹੀਂ ਹੋਏਗਾ, ਫੈਟੀ ਨਹੀਂ ਹੋਏਗਾ, ਉਸ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਕਦੇ ਨਹੀਂ ਆਏਗੀ। ਅੱਜ ਉਹ ਪੰਜ ਇਸ ਤਰ੍ਹਾਂ ਦੀਆਂ ਚੀਜ਼ਾਂ ਦੱਸਣ ਵਾਲੇ ਨੇ ਕਿ ਜਿਸ ਨੂੰ ਖਾਣ ਨਾਲ ਤੁਹਾਡਾ ਲੀਵਰ ਤੰਦਰੁਸਤ ਰਹੇਗਾ, ਤੇ ਪੰਜ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਨਾਲ ਸ਼ੇਅਰ ਕਰਨ ਵਾਲੇ ਨੇ ਜੋ ਚੀਜ਼ਾਂ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਇੱਕ ਪਾਸੇ ਕਰ ਦਈਏ, ਯਾਨੀ ਕਿ ਖਾਣਾ ਬੰਦ ਕਰ ਦਈਏ, ਤਾਂ ਲੀਵਰ ਹੈ ਜਿਹੜੀ ਉਹਦੀ ਉਮਰ ਹੈਗੀ ਹੈ ਉਹ ਕਈ ਸਾਲ ਵੱਧ ਸਕਦੀ ਹੈ। ਇੱਕ ਵਾਰ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਜੀ।
ਤੁਹਾਡਾ ਵੀ ਫਰੂਕੀ ਜੀ ਬਹੁਤ ਬਹੁਤ ਸਵਾਗਤ ਹੈ। ਤੇ ਹਕੀਕਤ ਟੀਵੀ ਦਾ ਬੜਾ ਮੈਂ ਕਹਾਂਗਾ ਕਿ ਬੜੀ ਗੂੜ੍ਹੀਆਂ ਗੱਲਾਂ ਕੱਢ ਕੇ ਲਿਆਂਦੇ ਹੋ ਤੁਸੀਂ, ਕੋਸ਼ਿਸ਼ ਕਰਦੇ ਹੋ ਸਾਨੂੰ ਨਿਚੋੜ ਲਓ ਤਾਂ ਕਿ ਤੁਹਾਡੇ ਦਰਸ਼ਕਾਂ ਨੂੰ ਸਭ ਤੋਂ ਜ਼ਿਆਦਾ ਬੈਨੀਫਿਟ ਮਿਲੇ। ਤੇ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਲੋਕੀ ਫਾਰਮੂਲਾ ਯੂਜ਼ ਕਰਦੇ ਹੈ ਤੇ ਪਰਸਨਲੀ ਫੋਨ ਕਰਕੇ ਦੱਸ ਰਹੇ ਹੈ ਵੀ ਇਹ ਕੰਮ ਕਰ ਰਿਹਾ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ।
ਜੀ ਜੀ ਜੀ, ਕੀ ਬਾਤ ਹੈ ਜੀ ਜੀ। ਅੱਛਾ ਡਾਕਟਰ ਸਾਹਿਬ, ਬੈਠੇ ਬੈਠੇ ਸਾਡੀ ਗੱਲਬਾਤ ਹੋ ਰਹੀ ਸੀ ਫੈਟੀ ਲੀਵਰ ਦੇ ਉੱਤੇ। ਸਭ ਨੂੰ ਪਤਾ ਹੈ ਕਿ ਫੈਟੀ ਲੀਵਰ ਕੀ ਹੁੰਦਾ ਹੈ, ਉਹਦੇ ਸਿੰਪਟਮ ਕੀ ਨੇ, ਉਹਨੂੰ ਕਿਵੇਂ ਅਸੀਂ ਕਹਿ ਲਈਏ ਕਿ ਕਿਹੜੀਆਂ-ਕਿਹੜੀਆਂ ਦਵਾਈਆਂ ਫੈਟੀ ਲੀਵਰ 'ਚ ਖਾਣੇ ਚਾਹੀਦੇ ਨੇ, ਇਹਨੂੰ ਡੀਟੌਕਸ ਕਿਵੇਂ ਕਰਨਾ ਚਾਹੀਦਾ। ਪਰ ਮੇਰਾ ਸਵਾਲ ਥੋੜ੍ਹਾ ਜਿਹਾ ਹਟ ਕੇ ਹੈ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਲੀਵਰ ਹੈ ਇਹਦੇ ਵਿੱਚ ਇੰਨੀ ਜਾਨ ਹੈ ਕਿ ਇਹ ਕੁਦਰਤ ਨੇ ਲਗਭਗ ਲਗਭਗ 125 ਸਾਲ ਦਾ ਇਹਦੀ ਮਿਆਦ ਰੱਖ ਕੇ ਭੇਜੀ ਹੈ, ਉਹ ਕਿਵੇਂ ਜੀ?
125 ਸਾਲ ਵੀ ਘੱਟ ਹੈ।
ਠੀਕ ਹੈ।
ਕੱਲਾ ਸਰੀਰ ਦਾ ਇੱਕ ਐਸਾ ਔਰਗਨ ਹੈ ਲੀਵਰ, ਜਿਹੜਾ ਆਪਣੇ ਆਪ ਨਵਾਂ ਬਣ ਜਾਂਦਾ ਹੈ। ਕੱਲਾ ਹੀ ਇੱਕ ਐਸਾ ਔਰਗਨ ਹੈ।
ਠੀਕ ਹੈ।
ਤੁਸੀਂ ਦੇਖਿਆ ਹੋਣਾ ਲੀਵਰ ਟਰਾਂਸਪਲਾਂਟ ਹੁੰਦਾ ਹੈ, ਇੱਕ ਬੰਦੇ ਦਾ ਲੀਵਰ ਲੈਂਦੇ ਆ, ਦੂਜੇ ਚ ਲਾ ਦਿੰਦੇ ਆ, ਉਹ ਪੂਰਾ ਨਹੀਂ ਲੈਂਦੇ, ਉਹ 20 ਪੈਸੇ ਲੈਂਦੇ ਆ।
ਓਕੇ।
20 ਪੈਸੇ ਲੀਵਰ ਕੱਢਦੇ ਆ, ਦੂਜੇ ਚ ਲਾ ਦਿੰਦੇ ਆ, ਉਹ ਫਿਰ ਉਹ ਪੂਰਾ ਬਣਾ ਲੈਂਦਾ। ਰੱਬ ਨੇ ਐਸੀ ਚੀਜ਼ ਦਿੱਤੀ ਹੈ, ਜੇ ਤੁਸੀਂ ਇਹ ਫਿਲਟਰ ਦਾ ਕੰਮ ਕਰਦਾ ਹੈ, ਜਿਹੜਾ ਤੁਸੀਂ ਗੰਦ ਖਾ ਰਹੇ ਹੋ, ਕੋਈ ਪੁਆਇਜ਼ਨ ਖਾ ਰਹੇ ਹੋ, ਕੋਈ ਸਪਰੇਅ ਵਾਲੀ ਚੀਜ਼ ਖਾ ਰਹੇ ਹੋ, ਉਹਨੂੰ ਫਿਲਟਰ ਕਰਦਾ, ਸਰੀਰ ਚੋਂ ਪੁਆਇਜ਼ਨ ਨੂੰ ਬਾਹਰ ਕੱਢਦਾ, ਸਰੀਰ ਨੂੰ ਸਾਫ਼ ਰੱਖਦਾ।
ਠੀਕ ਹੈ।
ਇਹਦਾ ਜਿਹੜਾ ਡੈਮੇਜ ਹੁੰਦਾ ਉਹ ਆਪਣੇ ਡੈਮੇਜ ਨੂੰ ਵੀ ਇਹ ਠੀਕ ਕਰ ਲੈਂਦਾ, ਆਪ ਕੰਟਰੋਲ ਕਰਦਾ, ਆਪ ਆਪਣੇ ਆਪ ਨੂੰ ਨਵਾਂ ਬਣਾ ਲੈਂਦਾ।
ਆਪ ਕੰਟਰੋਲ ਕਰ ਲਿਆ। ਓਕੇ।
ਪਰ ਅਸੀਂ ਇੰਨੀ ਚੀਜ਼ਾਂ ਗੰਦੀਆਂ ਖਾ ਰਹੇ ਹਾਂ ਕਿ ਅਸੀਂ ਉਹਦੀ ਜਿਹੜੀ ਮਿਆਦ ਹੈ ਉਹਨੂੰ ਘਟਾ ਕੇ ਅਸੀਂ 60 ਸਾਲ, 80 ਸਾਲ ਤੇ ਲਿਆਏ ਹਾਂ। ਅੱਜ ਕੱਲ੍ਹ ਤੇ ਉਹ ਟਾਈਮ ਆ ਗਿਆ, ਮੇਰੇ ਨੋਟਿਸ ਵਿੱਚ ਹੈ ਜੀ, 25-25 ਸਾਲ ਦੇ ਬੱਚਿਆਂ ਦੇ ਲੀਵਰ ਟਰਾਂਸਪਲਾਂਟ ਹੋ ਰਹੇ ਆ। ਇਹ ਸਭ ਸਾਡੀ ਕਰਨੀ ਹੈ, ਪਰ ਰੱਬ ਨੇ 125 ਸਾਲ ਦੀ ਉਮਰ ਲਿਖ ਕੇ ਭੇਜੀ ਹੈ।
ਕਿਆ ਬਾਤ। ਅੱਛਾ, ਪਰ ਡਾਕਟਰ ਸਾਹਿਬ, ਮੈਂ ਬਹੁਤ ਸਾਰਾ ਇਹ ਦੇਖਿਆ ਜੀ, ਜਿਨ੍ਹਾਂ ਨੂੰ ਸ਼ੂਗਰ ਹੋ ਗਈ ਉਹਨਾਂ ਦਾ ਲੀਵਰ ਖਰਾਬ ਹੋ ਗਿਆ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਉਹਨਾਂ ਦੇ ਲੀਵਰ 'ਚ ਸਮੱਸਿਆ ਆ ਗਈ, ਅਸੀਂ ਕਹਿ ਲਈਏ ਕਿ ਜਿਨ੍ਹਾਂ ਦੇ ਗੋਡੇ ਮੋਢਿਆਂ 'ਚ ਦਰਦ ਹੈ, ਯੂਰਿਕ ਐਸਿਡ ਵੱਧ ਗਿਆ ਤਾਂ ਉਹਨਾਂ ਦੇ ਲੀਵਰ ਦੇ ਵਿੱਚ ਪ੍ਰੋਬਲਮ ਆ ਗਈ। ਇਹ ਸਾਰੀ ਲੀਵਰ ਨੂੰ ਹੀ ਕਿਉਂ ਪ੍ਰੋਬਲਮ ਆਉਂਦੀ ਹੈ ਜੀ?
ਸਵਾਲ ਤੇ ਤੁਹਾਡਾ ਬਿਲਕੁਲ ਠੀਕ ਹੈ, ਪਰ ਹੈ ਪੁੱਠਾ।
ਜੀ। ਪੁੱਠਾ ਮਤਲਬ ਜੀ?
ਲੀਵਰ ਖਰਾਬ ਹੁੰਦਾ ਉਸ ਤੋਂ ਬਾਅਦ ਇਹ ਦਿੱਕਤਾਂ ਆਉਂਦੀਆਂ, ਇਹ ਦਿੱਕਤਾਂ ਆਉਣ ਤੋਂ ਬਾਅਦ ਲੀਵਰ ਨਹੀਂ ਖਰਾਬ ਹੁੰਦਾ। ਹਾਰਟ ਦੀ ਪ੍ਰੋਬਲਮ ਆਈ ਹੈ, ਪਹਿਲੇ ਲੀਵਰ ਖਰਾਬ ਹੁੰਦਾ, ਫਿਰ ਹਾਰਟ ਦੀ ਪ੍ਰੋਬਲਮ ਆਉਂਦੀ ਹੈ।
ਅੱਛਾ ਜੀ।
ਈਵਨ ਕਿ ਸ਼ੂਗਰ ਵੀ ਜਿਹੜੀ ਬਿਮਾਰੀ ਹੈ, ਅਸੀਂ ਕਹਿੰਦੇ ਹਾਂ ਵੀ ਸ਼ੂਗਰ ਹੈ, ਸ਼ੂਗਰ ਹੈ, ਸ਼ੂਗਰ ਬਿਮਾਰੀ ਪੈਨਕ੍ਰੀਆਸ ਦੀ ਹੈ, ਇਨਸੂਲਿਨ ਨਹੀਂ ਸਿਕਰੀਟ ਹੁੰਦਾ।
ਹਾਂਜੀ।
ਨਾ, ਬਿਮਾਰੀ ਇਹ ਲੀਵਰ ਦੀ ਹੈ। ਹੁਣ ਦੱਸਾਂਗਾ ਮੈਂ ਕਿਉਂ ਹੈ।
ਜੀ ਜੀ ਜੀ।
ਕੋਲੇਸਟ੍ਰੋਲ ਹੈ, ਲੀਵਰ ਦੀ ਬਿਮਾਰੀ ਹੈ। ਬੀਪੀ ਵੱਧ ਗਿਆ, ਲੀਵਰ ਕਰਕੇ ਹੈ। ਇਹ ਸਾਰੀ
ਠੀਕ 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 ਲਾ ਲਓ ਡਾਕਟਰ ਸਾਹਿਬ, ਬੀਪੀ ਵੱਧ ਗਿਆ ਲੀਵਰ ਕਰਕੇ ਵਧਿਆ? ਅਸੀਂ ਤਾਂ ਨੂਨ ਖਾ ਲੈਂਦੇ ਹਾਂ ਤਾਂ ਕਰਕੇ ਬੀਪੀ ਵੱਧਦਾ ਜੀ।
ਨਹੀਂ, ਉਹ ਲੀਵਰ ਕਰਕੇ ਹੈ। ਪੰਜ ਚੀਜ਼ਾਂ ਦੱਸਾਂਗਾ ਜਿਹੜੀ ਤੁਸੀਂ ਛੱਡ ਦੋਗੇ, ਤੁਹਾਡਾ ਲੀਵਰ ਬਿਲਕੁਲ ਨਵਾਂ ਹੋ ਜਾਏਗਾ।
ਮਤਲਬ ਜਿਵੇਂ ਨਵ ਜੰਮੇ ਜਵਾਕ ਦਾ ਹੁੰਦਾ ਮੁਲਾਇਮ ਰੂੰ ਵਰਗਾ।
ਮੈਂ ਕਹਿੰਦਾ ਜੀ ਕੀ ਬਾਤ ਹੈ। ਤੁਹਾਡਾ ਇੱਕ ਟੈਸਟ ਹੁੰਦਾ ਫਾਈਬਰੋਸਕੈਨ, ਅਲਟਰਾਸਾਊਂਡ ਦੀ ਤੇ ਮੈਂ ਗੱਲ ਹੀ ਨਹੀਂ ਕਰ ਰਿਹਾ।
ਜੀ ਜੀ। ਠੀਕ ਹੈ।
ਬਲੱਡ ਟੈਸਟ SGOT SGPT ਦੀ ਮੈਂ ਗੱਲ ਹੀ ਨਹੀਂ ਕਰ ਰਿਹਾ ਬਈ SGOT PT ਵੱਧ ਗਏ, ਇੱਕ ਸਟੇਜ ਹੈ।
ਠੀਕ ਹੈ।
ਫਿਰ ਅਲਟਰਾਸਾਊਂਡ ਕਰਾਉਣ ਗਏ ਤੁਸੀਂ, ਮੰਨ ਲਓ ਢਿੱਡ 'ਚ ਦਰਦ ਹੋਈ ਕਿਸੇ ਦੇ, ਉਹਨੂੰ ਲੱਗਿਆ ਜੀ ਮੇਰੇ ਢਿੱਡ 'ਚ ਦਰਦ ਹੈ, ਹੋ ਸਕਦਾ ਪੱਥਰੀ ਹੋਏ, ਹੋ ਸਕਦਾ ਕੋਈ ਇਨਫੈਕਸ਼ਨ ਹੋ ਗਿਆ।
ਠੀਕ ਹੈ ਜੀ।
ਅਲਟਰਾਸਾਊਂਡ ਕਰਾਉਣ ਜਾਂਦਾ, ਉਹ ਦੇਖਦਾ ਜੀ, ਡਾਕਟਰ ਨੂੰ ਕਹਿੰਦਾ ਭਾਈ ਤੇਰੇ ਦੋ ਤੇ ਕਿਡਨੀ 'ਚ ਪੱਥਰੀਆਂ ਪਈਆਂ, ਤੇ ਨਾਲੇ ਇੱਕ ਗਿਫਟ ਦੇ ਦਿੰਦਾ ਵੀ ਤੇਰਾ ਫੈਟੀ ਲੀਵਰ ਗ੍ਰੇਡ 2 ਹੈ।
ਠੀਕ ਹੈ। ਅੱਛਾ।
ਉਹ ਇੱਕਦਮ ਪਤਾ ਲੱਗਦਾ, ਬੰਦਾ ਕਹਿੰਦਾ ਮੈਂ ਤਾਂ ਚੰਗਾ ਭਲਾ, ਮੈਨੂੰ ਗੈਸ ਨਹੀਂ ਬਣਦੀ, ਖੱਟੇ ਡਕਾਰ ਨਹੀਂ ਆਉਂਦੇ, ਮੇਰਾ ਹਾਜ਼ਮਾ ਠੀਕ ਹੈ, ਮੇਰੇ ਕਬਜ਼ ਨਹੀਂ, ਮੇਰੇ ਫੈਟੀ ਲੀਵਰ ਕਿੱਥੋਂ ਹੋ ਗਿਆ?
ਠੀਕ ਹੈ।
ਉਹ ਗਿਫਟ ਦੀ ਬਿਮਾਰੀ ਹੈ। ਜਦੋਂ ਉਹਨੂੰ ਗਿਫਟ ਮਿਲਦਾ, ਉਹਨੂੰ ਸਰਪ੍ਰਾਈਜ਼ ਪਤਾ ਚੱਲਦਾ। ਉਸ ਤੋਂ ਬਾਅਦ ਦਾ ਜਿਹੜਾ ਟੈਸਟ ਹੈ ਨਾ, ਉਹ ਹੈ ਫਾਈਬਰੋਸਕੈਨ। ਫਾਈਬਰੋਸਕੈਨ ਵਿੱਚ ਸਾਨੂੰ ਇਹ ਪਤਾ ਲੱਗਦਾ ਕਿੰਨਾ ਕੁ ਲਚੀਲਾਪਨ ਉਹਦਾ ਖਤਮ ਹੋ ਗਿਆ। ਪਹਿਲੇ ਅਸੀਂ vaid ਨਬਜ ਫੜ ਕੇ ਵੀ ਦੱਸ ਦਿੰਦੇ ਸੀ, ਹੁਣ ਵੀ ਦੱਸ ਦਿੰਦੇ ਹਾਂ ਅਸੀਂ ਵੀ ਨਬਜ ਫੜੀ ਅਸੀਂ ਦੱਸ ਦਿੰਦੇ ਹਾਂ ਵੀ ਲੀਵਰ ਦੇ ਉੱਤੇ ਲੋਡ ਪੈ ਰਿਹਾ।
ਠੀਕ ਹੈ। ਠੀਕ ਹੈ।
ਅੱਜ ਵੀ ਅਸੀਂ ਦੱਸਨੇ ਹਾਂ। ਉਹ ਪੋਜੀਸ਼ਨ ਹੈ ਨਾ, ਜਦੋਂ ਫਾਈਬਰੋਸਕੈਨ ਦੀ ਰਿਪੋਰਟ ਖਰਾਬ ਆ ਜਾਂਦੀ ਹੈ, ਤੁਹਾਡਾ ਲੀਵਰ ਦਾ ਲਚੀਲਾਪਨ ਖਤਮ ਹੋ ਗਿਆ, ਉਹਨੂੰ ਜਿਹੜੀ ਸੱਟ ਲੱਗੀ ਹੈ ਲੀਵਰ ਨੂੰ, ਉਹ ਸੱਟ ਕਰਕੇ ਉਹਦੇ ਤੇ
ਠੀਕ ਹੈ। ਸੱਟ ਫਿਰ ਸਾਰੀ ਸਰੀਰ ਸਾਰੀ ਅੰਗ ਮਾਰਦੇ ਨੇ, ਹਾਰਟ ਵੀ ਮਾਰਦਾ ਜੀ?
ਸਭ। ਜਦੋਂ ਗਲਤ ਖਾਣਾ ਖਾ ਲਿਆ ਨਾ, ਉਹ ਲੀਵਰ ਨੂੰ ਸੱਟ ਮਾਰੂਗਾ। ਕਿਉਂ? ਉਹ ਸੱਟ ਕੀ ਹੈ? ਉਹ ਸੱਟ ਹੈ ਉਹਦੇ ਅੰਦਰ ਫੈਟ ਜੰਮ ਗਿਆ। ਸੈੱਲ ਹੈ ਲੀਵਰ ਦਾ, ਛੋਟਾ ਜਿਹਾ ਸੈੱਲ ਹੈ ਨਾ ਜਿਹੜਾ ਮਾਈਕਰੋਸਕੋਪ ਵਿੱਚ ਦਿਖਦਾ, ਉਹਦੇ ਅੰਦਰ ਫੈਟ ਜਾ ਕੇ ਜਮ੍ਹਾਂ ਹੋ ਗਿਆ। ਹੁਣ ਉਹਨੂੰ ਕੰਮ ਕਰਨ ਵਾਸਤੇ ਜਗ੍ਹਾ ਹੀ ਨਹੀਂ ਮਿਲੀ ਫੈਟ ਨੂੰ। ਉਹਨੂੰ ਡਾਈਜੈਸਟ ਕਰਨ ਵਾਸਤੇ ਇਨਸੂਲਿਨ ਆਏਗੀ। ਫੈਟ ਦੋ ਜਗ੍ਹਾ ਜਮ੍ਹਾਂ ਹੁੰਦਾ ਹੈ, ਇੱਕ ਲੀਵਰ ਵਿੱਚ, ਇੱਕ ਮਸਲ ਵਿੱਚ। ਪਹਿਲੇ ਉਹ ਮਸਲ ਦਾ ਯੂਜ਼ ਕਰਦੀ ਹੈ ਬੋਡੀ, ਫਿਰ ਉਹ ਲੀਵਰ ਦਾ ਯੂਜ਼ ਕਰਦੀ ਹੈ। ਪਰ ਲੀਵਰ ਵਿੱਚ ਜਦੋਂ ਜਮ੍ਹਾਂ ਹੋਣ ਲੱਗ ਗਿਆ ਉਹ ਫੈਟੀ 1 2 3, ਫਿਰ ਕੀ ਹੁੰਦਾ, ਜਦੋਂ ਸੱਟ ਲੱਗ ਜਾਂਦੀ ਉਹਦੇ ਉੱਤੇ ਖੁਰੰਡ ਆ ਜਾਂਦੀ ਹੈ ਨਾ, ਤੁਹਾਨੂੰ ਕੋਈ ਸੱਟ ਲੱਗਦੀ ਹੈ ਉਹਦੇ ਉੱਤੇ ਬਰਾਊਨ ਜੀ ਪਪੜੀ ਆ ਜਾਂਦੀ ਹੈ, ਖੁਰੰਡ ਆ ਜਾਂਦੀ, ਉਹ ਫਾਈਬਰੋਸਿਸ ਹੈ। ਫਿਰ ਅਸੀਂ ਕਹਿੰਦੇ ਹਾਂ ਲੀਵਰ ਦਾ ਜੀ ਫਾਈਬਰੋਸਿਸ ਹੋਣਾ ਸ਼ੁਰੂ ਹੋ ਗਿਆ, ਇਹਦੇ ਤੇ ਜ਼ਖਮ ਬਣਨ ਲੱਗ ਗਏ। ਇਹ ਸਾਰੀ ਚੀਜ਼ ਨੂੰ ਇਹ ਠੀਕ ਕਰਦਾ। ਜਦੋਂ ਤੁਹਾਡੀ ਇਹ ਚੀਜ਼ਾਂ ਖਰਾਬ ਹੋਣ ਲੱਗ ਗਈਆਂ, ਜਿਵੇਂ ਮੈਂ ਸ਼ੂਗਰ ਦੀ ਗੱਲ ਕੀਤੀ ਹੈ, ਲੀਵਰ ਨੇ ਚਾਬੁਕ ਮਾਰਿਆ, ਇਨਸੂਲਿਨ ਆਈ, ਪੈਨਕ੍ਰੀਆਸ ਹੌਲੀ ਹੌਲੀ ਥੱਕ ਗਿਆ, ਕੰਮ ਕਰਨਾ ਬੰਦ ਕਰਤਾ, ਸ਼ੂਗਰ ਹੋ ਜਾਏਗੀ। ਅਗਰ ਕਿਸੇ ਬੰਦੇ ਨੂੰ ਫੈਟੀ ਲੀਵਰ ਹੈ, ਉਹਨੂੰ ਸ਼ੂਗਰ ਹੋਣ ਦੇ ਚਾਂਸ 10 ਗੁਣਾ ਵੱਧ ਜਾਂਦੇ ਆ।
ਕੋਈ ਅਸੀਂ ਤਾਂ ਇਹ ਉਲਟਾ ਸਮਝ ਰਹੇ ਸੀ ਵੀ ਸਾਨੂੰ ਸ਼ੂਗਰ ਕਰਕੇ ਫੈਟੀ ਲੀਵਰ ਹੋ ਗਿਆ, ਹਾਰਟ ਕਰਕੇ ਫੈਟੀ ਲੀਵਰ ਹੋ ਗਿਆ।
ਹਾਰਟ ਵਾਲੀ ਦੱਸਣਾ ਮੈਂ ਹੁਣ, ਹਾਰਟ ਦੀ ਬਿਮਾਰੀ ਹੈ ਜਿਹੜੀ, ਜਦੋਂ ਫੈਟ ਜਮ੍ਹਾਂ ਹੋ ਗਿਆ, ਕੋਲੇਸਟ੍ਰੋਲ ਜਮ੍ਹਾਂ ਹੋ ਗਿਆ, ਹੁਣ ਉਹ ਕੋਲੇਸਟ੍ਰੋਲ ਕਿੱਥੇ ਜਾਏਗਾ? ਉਹ ਖੂਨ 'ਚ ਜਾਏਗਾ ਜਿਹੜਾ ਨਹੀਂ ਡਾਈਜੈਸਟ ਹੋ ਰਿਹਾ। ਉਹ ਖੂਨ 'ਚ ਜਾਏਗਾ ਤੇ ਕੀ ਕਰੇਗਾ? ਉਹ ਖੂਨ ਦੀ ਨਸਾਂ ਨੂੰ ਬੰਦ ਕਰੇਗਾ। ਉਹ ਬੰਦ ਹੋਣਗੀਆਂ, ਅਸੀਂ ਕਹਿੰਦੇ ਆ ਜੀ ਹਾਰਟ ਬੰਦ ਹੋ ਰਿਹਾ, ਹਾਰਟ ਅਟੈਕ ਆ ਰਿਹਾ। ਪਰ ਕਾਰਨ ਕਿੱਥੋਂ ਸ਼ੁਰੂ ਹੋਇਆ? ਲੀਵਰ ਤੋਂ।
ਮਤਲਬ ਕੁੱਲ ਮਿਲਾ ਕੇ ਇਹ ਵੀ ਪੋਸਿਬਿਲਿਟੀ ਹੈਗੀ ਹੈ ਕਿ ਲੀਵਰ ਕਰਕੇ ਤੁਹਾਨੂੰ ਹਾਰਟ ਅਟੈਕ ਵੀ ਆ ਸਕਦਾ ਹੈ।
ਲੀਵਰ ਕਰਕੇ ਹੀ ਹਾਰਟ ਅਟੈਕ ਆਉਂਦਾ ਹੈ। ਲੀਵਰ ਤੁਹਾਡਾ ਖਰਾਬ ਚੱਲ ਰਿਹਾ ਹੁੰਦਾ।
ਤਾਂ ਹਾਰਟ ਕਰਕੇ ਹਾਰਟ ਅਟੈਕ ਮੰਨੀ ਜਾਂਦੇ ਜੀ?
ਨਹੀਂ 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 ਨਹੀਂ, ਹਾਰਟ ਤੇ ਆਪਣਾ ਕੰਮ ਬੰਦ ਕਰ ਹੋ ਗਿਆ। ਤੁਸੀਂ ਹਾਰਟ ਦੀ ਦਵਾਈਆਂ ਲਈ ਜਾਂਦੇ ਹੋ, ਤੁਸੀਂ ਦਵਾਈ ਲੈਂਦੇ ਹੋ ਬੀਪੀ ਦੀ, ਬੀਪੀ ਕਿਉਂ ਹੋਇਆ ਇੰਦੀ ਤੇ ਦਵਾਈ ਨਹੀਂ ਲਿੱਤੀ। ਤੁਸੀਂ ਕਦੀ ਡਾਕਟਰ ਨੂੰ ਪੁੱਛਿਆ ਵੀ ਡਾਕਟਰ ਸਾਹਿਬ ਮੇਰਾ ਬੀਪੀ ਨਾਰਮਲ? ਅੱਛਾ, ਨਾਰਮਲ ਬੀਪੀ ਕੀ ਹੁੰਦਾ?
80 120 ਜੀ।
ਗਲਤ ਹੈ।
80 120 ਗਲਤ ਹੈ?
ਗਲਤ ਹੈ।
ਕਿਉਂ ਜੀ?
ਪਹਿਲੇ ਤੇ ਅਸੀਂ ਬੋਲਨੇ 120 80 ਆ, ਉੱਪਰ ਵਾਲਾ 120, ਥੱਲੇ ਵਾਲਾ 80। ਅਸੀਂ
ਉੱਪਰ ਹੇਠਾਂ ਵਾਲਾ ਕੀ ਮਸਲਾ ਹੁੰਦਾ ਜੀ?
ਉੱਪਰ ਜਦੋਂ ਹਾਰਟ ਪੰਪ ਕਰਦਾ ਹੈ, ਛੱਡਦਾ, ਉਸ ਟਾਈਮ ਖੂਨ ਬਾਹਰ ਨਿਕਲਦਾ ਹਾਰਟ ਤੋਂ, ਉਸ ਟਾਈਮ ਪ੍ਰੈਸ਼ਰ ਜ਼ਿਆਦਾ ਹੁੰਦਾ, ਇਹਦਾ ਮਤਲਬ ਉਹ ਬੰਦ ਹੋਇਆ ਹਾਰਟ, ਉਹਨੇ ਖੂਨ ਛੱਡਿਆ, ਉਹ 120।
ਠੀਕ ਹੈ,
ਜਦੋਂ ਉਹ ਖੁੱਲਦਾ, ਖੂਨ ਅੰਦਰ ਆ ਰਿਹਾ ਹੁੰਦਾ, ਉਸ ਟਾਈਮ ਪ੍ਰੈਸ਼ਰ 80 ਸਾਡੀ ਨਬਜ਼ ਦਾ ਹੁੰਦਾ।
ਪਰ 120 80 ਵੀ ਗਲਤ ਹੈ। ਲੰਬੀ ਜ਼ਿੰਦਗੀ ਜੀਣੀ ਹੈ, 100 ਸਾਲ ਤੋਂ ਉੱਤੇ ਦੀ ਜ਼ਿੰਦਗੀ ਜਾਣੀ ਹੈ, ਬੀਪੀ 110 ਤੋਂ ਵੱਧ ਨਹੀਂ ਹੋਣਾ ਚਾਹੀਦਾ ਉੱਪਰ ਵਾਲਾ, ਥੱਲੇ ਵਾਲਾ ਬੀਪੀ ਵੱਧ ਨਹੀਂ ਹੋਣਾ ਚਾਹੀਦਾ, 60 65 ਮੈਕਸਿਮਮ 70।
ਜੀ ਜੀ, ਕੀ ਬਾਤ ਹੈ।
ਜੇ ਕਿਸੇ ਬੰਦੇ ਦਾ ਬੀਪੀ 110 70 ਆਂਦਾ, ਉਹ ਬਹੁਤ ਲੰਬੀ ਜ਼ਿੰਦਗੀ ਜਿੰਦਾ।
ਹੂੰ,
ਜਿਹੜਾ ਬੀਪੀ ਹੈ ਨਾ, ਉਹ ਹੁੰਦਾ ਹੈ ਜਿਹੜੀ ਸਾਡੀ ਖੂਨ ਦੀ ਨਸਾਂ ਹੈ ਉਹਦੀ ਜਿਹੜਾ ਲਚੀਲਾਪਨ ਹੈ ਨਾ, ਉਹਨੂੰ ਦੇਖ ਕੇ।
ਠੀਕ ਹੈ,
ਜਦੋਂ ਤੁਹਾਡਾ ਲੀਵਰ ਠੀਕ ਨਹੀਂ ਹੈ, ਕੋਲੈਸਟਰੋਲ ਆ ਗਿਆ, ਕੋਲੈਸਟਰੋਲ ਖੂਨ ਦੀ ਨਾੜੀ 'ਚ ਜਮ੍ਹਾਂ ਹੋਏਗਾ, ਉਹਦਾ ਲਚੀਲਾਪਨ ਉਹ ਖਤਮ ਕਰ ਦਿੰਦਾ।
ਓਕੇ।
ਉਮਰ ਦੇ ਹਿਸਾਬ ਨਾਲ ਕੋਲੈਸਟਰੋਲ ਜਮ੍ਹਾਂ ਹੁੰਦਾ ਰਹਿੰਦਾ, ਉਹ ਲਚੀਲਾਪਨ ਖਤਮ ਹੁੰਦਾ ਰਹਿੰਦਾ। ਅਸੀਂ ਕਹਿੰਦੇ ਹਾਂ ਜੀ ਹੁਣ 130 90 ਠੀਕ ਹੈ, ਹੁਣ 140 90 ਠੀਕ ਹੈ, 150 95 ਠੀਕ ਹੈ ਬੀਪੀ।
ਹੂੰ ਹੂੰ
ਨਾ, ਜੇ ਤੁਸੀਂ ਉਸ ਕੋਲੈਸਟਰੋਲ ਨੂੰ ਜਮ੍ਹਾਂ ਹੀ ਨਾ ਹੋਣ ਦਿਓ, ਬੀਪੀ 110 60 ਹੀ ਰਹੇਗਾ।
ਹੂੰ ਹੂੰ, ਸਭ ਠੀਕ ਹੈ,
ਜਦੋਂ ਇੰਨਾ ਹੀ ਰਹੇਗਾ, ਤੁਹਾਡੇ ਹਾਰਟ ਦੀ ਲਾਈਫ ਵੱਧ ਜੇਗੀ, ਤੁਹਾਡਾ ਬੀਪੀ ਕੰਟਰੋਲ ਰਹੇਗਾ, ਵਰਕ ਕਰਨ ਦੀ ਐਫੀਸ਼ੀਐਂਸੀ ਘਟ ਗਈ ਨਾ, ਕੋਲੈਸਟਰੋਲ ਜਮ੍ਹਾਂ ਹੋ ਗਿਆ, ਫਿਰ ਹਾਰਟ ਦੀ ਪ੍ਰੋਬਲਮ ਹੋ ਗਈ, ਸ਼ੂਗਰ ਦੀ ਹੋ ਗਈ, ਬੀਪੀ ਦੀ ਹੋ ਗਈ।
ਠੀਕ ਹੈ। ਉਹਦੀ ਐਫੀਸ਼ੀਐਂਸੀ ਘੱਟ ਗਈ ਵਰਕ ਕਰਨ ਦੀ।
ਅਗਲੀ ਪ੍ਰੋਬਲਮ ਗੱਠਾਂ ਦੀ। ਗੱਠ ਕੀ ਹੈ? ਅਸੀਂ ਕਹਿੰਦੇ ਨਾ ਫੈਟ ਬੋਲ ਬਣ ਗਈ ਜੀ, ਗੱਠ ਸਕਿਨ ਦੇ ਥੱਲੇ ਬਣ ਗਈ, ਗੱਠ ਬੱਚੇਦਾਨੀ 'ਚ ਬਣ ਗਈ, ਗੱਠ ਓਵਰੀ 'ਚ ਬਣ ਗਈ, ਕਿਤੇ ਵੀ।
ਹਾਂਜੀ। ਹੂੰ,
ਉਹ ਗੱਠ ਹੈ ਕੀ? ਫੈਟ ਹੀ ਹੈ, ਕੋਲੈਸਟਰੋਲ ਹੀ ਹੈ।
ਓਕੇ।
ਅਸੀਂ ਕਹਿੰਦੇ ਹਾਂ ਉਹ ਬਣੀ ਕਿਉਂ?
ਹੂੰ
ਕਿਉਂਕਿ ਤੁਹਾਡਾ ਲੀਵਰ ਠੀਕ ਨਹੀਂ ਕੰਮ ਕਰ ਰਿਹਾ ਸੀ, ਉਹਦੇ ਕਰਕੇ। ਤਾਂ ਹੀ ਤੇ ਅਸੀਂ ਕਹਿੰਦੇ ਹਾਂ ਸਾਰੀ ਬਿਮਾਰੀਆਂ ਢਿੱਡ ਤੋਂ ਸ਼ੁਰੂ ਹੁੰਦੀਆਂ।
ਹੂੰ। ਇਹਦਾ ਮਤਲਬ ਤਾਂ ਇਹ ਹੋਇਆ ਡਾਕਟਰ ਸਾਹਿਬ, ਫਿਰ ਜੇਕਰ ਅਸੀਂ ਫੈਟੀ ਲੀਵਰ ਨੂੰ ਇਗਨੋਰ ਕਰਦੇ ਹਾਂ, ਜਾਂ ਅਸੀਂ ਇਹ ਕਹਿ ਲਈਏ ਕਿ ਲੀਵਰ ਨੂੰ ਇਗਨੋਰ ਕਰਦੇ ਹਾਂ, ਲੀਵਰ ਦੀਆਂ ਪ੍ਰੋਬਲਮਸ ਨੂੰ ਇਗਨੋਰ ਕਰਦੇ ਹਾਂ, ਤਾਂ ਸਾਡੀ ਅਚਾਨਕ ਮੌਤ ਵੀ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ। ਲੀਵਰ ਜਦੋਂ ਖਰਾਬ ਹੋ ਗਿਆ, ਤੁਹਾਡਾ ਡਾਈਜੈਸ਼ਨ ਖਰਾਬ, ਕੋਲੈਸਟਰੋਲ ਅਲੱਗ-ਅਲੱਗ ਜਗ੍ਹਾ ਜਮ੍ਹਾਂ ਹੋ ਰਿਹਾ, ਯੂਰਿਕ ਐਸਿਡ ਤੁਹਾਡਾ ਵੱਧ ਰਿਹਾ, ਐਸਿਡਿਟੀ ਜਦੋਂ ਬਲੱਡ ਦੀ ਵੱਧ ਜੇਗੀ, ਉਧਰੋਂ ਬੀਪੀ ਵਧਣ ਲੱਗ ਗਿਆ, ਇਲਾਸਟਿਸਿਟੀ ਖਤਮ ਹੋ ਗਈ, ਅਸਰ ਕਿਡਨੀ ਦੇ ਉੱਤੇ ਆਏਗਾ, ਬੀਪੀ ਵਧੇਗਾ। ਕਿਉਂਕਿ ਕਿਡਨੀ ਦਾ ਤਾਂ ਮੈਂ ਦੱਸਣਾ ਤੁਹਾਨੂੰ ਕੀ ਹੈ, ਕਿਡਨੀ ਖੂਨ ਨੂੰ ਸਾਫ਼ ਕਰਦੀ ਹੈ, ਸਭ ਨੂੰ ਪਤਾ।
ਜੀ,
ਛੋਟਾ ਜਿਹਾ ਐਗਜ਼ਾਮਪਲ ਲੈਂਦੇ ਹਾਂ, ਬੀਪੀ ਵੱਧ ਗਿਆ, ਹੁਣ ਕੀ ਹੁੰਦਾ ਕਿਡਨੀ 'ਚ ਬੀਪੀ ਕਰਕੇ?
ਠੀਕ ਹੈ,
ਤੁਸੀਂ ਇੱਕ ਗਮਲੇ ਨੂੰ ਪਾਣੀ ਦੇ ਰਹੇ ਹੋ, ਤੁਸੀਂ ਪਾਣੀ ਕਿੱਦਾਂ ਦਿੰਦੇ ਹੋ? ਪਾਣੀ ਬਿਲਕੁਲ ਮਿੱਟੀ ਦੇ ਨਾਲ ਲਗਾ ਕੇ ਦਿੰਦੇ ਹੋ।
ਠੀਕ ਹੈ ਜੀ।
ਤੁਸੀਂ ਉਹਨੂੰ ਪਾਈਪ ਦੇ ਨਾਲ ਦੂਰੋਂ ਪਾਣੀ ਦੇਣ ਲੱਗ ਜਾਓ ਪ੍ਰੈਸ਼ਰ ਦੇ ਨਾਲ, ਕੀ ਹੋਏਗਾ? ਮਿੱਟੀ ਪੱਟੀ ਜਾਏਗੀ, ਖਿੰਡੇਗੀ ਨਾ, ਛਿੱਟੇ ਪੈਣਗੇ।
ਖਿੰਡ ਜੇਗੀ ਜੀ, ਉਹ ਖਿੰਡ ਜੇਗੀ, ਛਿੱਟੇ ਪੈਣਗੇ,
ਜੇ ਤੁਹਾਡਾ ਲੀਵਰ ਕਰਕੇ ਕੋਲੈਸਟਰੋਲ ਜਮ੍ਹਾਂ ਹੋਣ ਕਰਕੇ ਬੀਪੀ ਵੱਧ ਗਿਆ, ਉਹ ਕਿਡਨੀ ਨੂੰ ਜਦੋਂ ਪਾਣੀ ਤੇਜ਼ ਜਾਏਗਾ, ਖੂਨ ਤੇਜ਼ ਜਾਏਗਾ, ਕੀ ਕਰੇਗਾ ਉਹ? ਉਹ ਕਿਡਨੀ ਨੂੰ
ਡੈਮੇਜ ਕਰਨਾ ਸ਼ੁਰੂ ਕਰ ਦੇਗਾ।
ਡੈਮੇਜ ਕਰੇਗਾ। ਮੈਕਸਿਮਮ ਪੇਸ਼ੈਂਟ ਕਿਡਨੀ ਡਿਜ਼ੀਜ਼ ਦੇ, ਜਿਨ੍ਹਾਂ ਦੇ ਡਾਇਲਿਸਿਸ ਚੱਲ ਰਹੇ ਆ ਜਾਂ ਜਿਨ੍ਹਾਂ ਦੀ ਕਿਡਨੀ ਖਰਾਬ ਹੋ ਰਹੀ ਹੈ, ਉਹਦੇ ਦੋ ਹੀ ਕਾਰਨ ਮਿਲਦੇ ਆ ਤੁਹਾਨੂੰ।
ਹੂੰ ਹੂੰ
ਇੱਕ ਸ਼ੂਗਰ ਹੈ, ਦੂਜਾ ਬੀਪੀ ਵੱਧਦਾ ਹੈ। ਦੋਨੋਂ ਹੋਏ ਕਿਉਂ? ਲੀਵਰ ਕਰਕੇ।
ਮਤਲਬ ਇਸ ਤਾਂ ਇਹ ਕਹਿ ਲਈ ਵੀ ਫਿਰ ਇਹ ਤਾਂ ਗੱਡੀ ਦਾ ਇੰਜਣ ਹੋ ਗਿਆ, ਸਾਡੇ ਸਰੀਰ ਰੂਪੀ ਗੱਡੀ ਦਾ ਇੰਜਣ ਹੋ ਗਿਆ ਜੀ।
ਬਿਲਕੁਲ ਇੰਜਨ ਹੈ, ਤਾਂ ਹੀ ਤਾਂ ਜਿਗਰ ਕਹਿੰਦੇ ਸੀ, ਇਹਦਾ ਜਿਗਰ ਸਟਰੋਂਗ ਹੈ। ਜਿਹਦਾ ਜਿਗਰ ਸਟਰੋਂਗ ਹੈ, ਉਹਦਾ ਸਾਰਾ ਕੁਝ।
ਜਿਗਰੇ ਵਾਲਾ ਬੰਦਾ ਹੈ।
ਜਿਗਰੇ ਵਾਲਾ ਬੰਦਾ, ਤਾਂ ਹੀ ਜਿਗਰੇ ਵਾਲਾ ਬੰਦਾ।
ਜੀ। ਅੱਛਾ ਚਲੋ ਡਾਕਟਰ ਸਾਹਿਬ, ਬੜੀ ਬਾਰੀਕੀ ਨਾਲ ਤੁਸੀਂ ਬਹੁਤ, ਮਤਲਬ ਇਹ ਹੈਗਾ ਵੀ ਜਿਹੜਾ ਇਹ ਵੀਡੀਓ ਦੇਖ ਲੇਗਾ ਉਹਨੂੰ ਘੱਟੋ ਘੱਟ ਇੰਨੀ ਕੁ ਤਾਂ ਸਮਝ ਆ ਜਾਏਗੀ ਕਿ ਲੀਵਰ ਦੀ ਵੈਲਿਊ ਸਾਡੇ ਸਰੀਰ ਦੇ ਵਿੱਚ ਕੀ ਹੈ। ਅੱਛਾ, ਤੁਸੀਂ ਇਹ ਕਹਿ ਰਹੇ ਸੀ ਕਿ ਲੀਵਰ ਦੀ ਉਮਰ ਵਧਾਉਣ ਵਾਸਤੇ ਕਈ ਸਾਲ ਵੱਧ ਜੂਗੀ, ਕਈ ਦਹਾਕੇ ਉਮਰ ਵੱਧ ਸਕਦੀ ਹੈ ਤੁਹਾਡੇ ਲੀਵਰ ਦੀ। ਖਾਣ ਦੀਆਂ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਅਸੀਂ, ਉਹ ਕਿਹੜੀਆਂ ਪੰਜ ਗੱਲਾਂ ਨੇ? ਪਹਿਲਾਂ ਸਾਨੂੰ ਇਹ ਦੱਸ ਦਿਓ ਵੀ ਅਸੀਂ ਅਵੋਇਡ ਕੀ ਕਰਨਾ। ਅਸੀਂ ਖਾਣ ਵਾਲੀ ਗੱਲ ਤੇ ਫੇਰ ਆਵਾਂਗੇ। ਸਾਨੂੰ ਇਹ ਵੀ ਅਸੀਂ ਜਿਹੜਾ ਕੁਝ ਇਸ ਵੇਲੇ ਖਾ ਰਹੇ ਹਾਂ ਉਹਦੇ ਚੋਂ ਕੀ ਮਾਈਨਸ ਕਰੀਏ ਕਿ ਸਾਡੀ ਉਮਰ ਦੀ ਜਿਹੜੀ ਲੀਵਰ ਦੀ ਉਮਰ ਹੈਗੀ ਹੈ ਉਹ 100, 125 ਜਾਂ ਇਸ ਤੋਂ ਵੱਧ ਹੋ ਜੇ।
ਸਭ ਤੋਂ ਪਹਿਲੇ ਤੇ ਕਣਕ ਬੰਦ ਕਰ ਦਿਓ।
ਲਓ ਜੀ, ਸਭ ਤੋਂ ਪਹਿਲਾਂ ਹੀ ਪੰਗਾ ਪਾ ਲਿਆ ਤੁਸੀਂ।
ਅਜੇ ਇਸ ਤੋਂ ਵੱਡਾ ਪੰਗਾ ਹੈ
ਜੀ।
ਸਾਡੇ ਪੰਜਾਬੀਆਂ ਨੂੰ, ਜਦੋਂ ਅਸੀਂ ਕਹਾਂਗੇ ਨਾ ਡਰਿੰਕ ਬੰਦ ਕਰ ਦਿਓ, ਨੋਨ ਵੈਜ ਬੰਦ ਕਰ ਦਿਓ, ਉਹ ਵੱਡਾ ਪੰਗਾ ਹੈ।
ਨਹੀਂ, ਡਰਿੰਕ ਬਹੁਤ ਲੋਕ ਨੇ ਜੀ ਜਿਹੜੇ ਕਹਿੰਦੇ ਨੇ ਜੀ, ਮਤਲਬ ਫੋਨ ਕਰਕੇ ਜੀ ਤੁਸੀਂ ਇਹ ਵੀਡੀਓ ਬਣਾਈ ਸੀ, ਮੈਨੂੰ ਤਾਂ ਦਾਰੂ ਪੀਂਦੇ ਨੂੰ ਜੀ 20 ਸਾਲ ਹੋ ਗਏ, ਮੈਨੂੰ ਤਾਂ ਲੀਵਰ ਨੂੰ ਨਹੀਂ ਕੁਝ ਹੋਇਆ, ਮੇਰੇ ਹਾਰਟ ਨੂੰ ਨਹੀਂ ਕੋਈ ਪ੍ਰੋਬਲਮ ਆਈ, ਹੁਣ ਵੀ ਮੈਂ ਜਵਾਨ ਜਵਾਨ ਮੁੰਡਿਆਂ ਨੂੰ ਮੂਹਰੇ ਲਾ ਲੈਂਦਾ ਜੀ ਦੌੜ ਦੇ ਵਿੱਚ। ਫਿਰ ਉਹ ਕੀ ਕਾਰਨ ਹੁੰਦਾ ਜੀ?
ਫਰੂਕੀ ਜੀ, ਇੱਕ ਐਗਜ਼ਾਮਪਲ ਲੈ ਲੈਂਦੇ ਆ। ਬੰਦਾ 65 ਸਾਲ ਦਾ ਹੈ, 25 ਸਾਲ ਤੋਂ ਦਾਰੂ ਪੀ ਰਿਹਾ, ਉਹ ਕਹਿੰਦਾ ਮੇਰਾ ਲੀਵਰ ਤੇ ਬਿਲਕੁਲ ਠੀਕ ਹੈ।
ਠੀਕ ਹੈ। ਬਿਲਕੁਲ ਇਹੀ ਗੱਲ ਕਹਿੰਦੇ ਨੇ ਜੀ।
ਰੱਬ ਨੇ ਉਹਦੀ ਮਿਆਦ ਹੀ 125 150 ਸਾਲ ਰੱਖੀ ਸੀ ਬਈ ਤੂੰ ਕਾਕਾ 125 ਸਾਲ ਜੀਣਾ ਹੈ।
ਹੂੰ
ਅਜੇ ਤੇ ਉਹ ਅੱਧ ਤੇ ਹੀ ਨਹੀਂ ਆਇਆ।
ਹੂੰ
ਉਹਦਾ ਸਰੀਰ ਇੰਨਾ ਸਟਰੋਂਗ ਸੀ, ਉਹਦੀ ਇਮਿਊਨਿਟੀ ਇੰਨੀ ਸਟਰੋਂਗ ਸੀ, ਉਹ ਅਜੇ 65 ਤੇ ਆ ਕੇ ਰੌਲਾ ਪਾ ਰਿਹਾ ਮੈਨੂੰ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹੂੰ
ਉਹ 80 ਤੇ ਆਂਦੇ ਆਂਦੇ ਖਤਮ ਹੋ ਜਾਏਗਾ।
ਹੂੰ
ਉਹਨੇ ਜੀਣਾ ਸੀ 120 25 ਸਾਲ।
ਓਕੇ,
ਲੀਵਰ ਖਤਮ ਹੁੰਦਾ ਜਾਂਦਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਠੀਕ ਹੈ।
ਪਰ ਮੁੱਦਾ ਹੈ ਵੀ ਤੇਰੀ ਉਮਰ ਕਿੰਨੀ ਹੈ ਤੇ ਤੂੰ ਕਿੰਨੇ ਸਾਲ ਜੀ ਕੇ ਗਿਆ।
ਓਕੇ।
ਜੇ ਹੈਲਦੀ ਲਾਈਫ ਜੀਣੀ ਹੈ।
ਕੁਦਰਤ ਨੇ ਕਿੰਨੀ ਉਮਰ ਰੱਖੀ ਹੈ ਜੀ ਬੰਦੇ ਦੀ ਤੁਹਾਡੇ ਮੁਤਾਬਕ? ਕੁਦਰਤ ਨੇ ਇੱਕ ਉਮਰ ਤੈਅ ਕਰਕੇ ਭੇਜੀ ਹੈ, ਉਹਨੇ ਕਿਹਾ ਕਿ ਜੋ ਜੀਵ ਇਸ ਚੀਜ਼ ਤੇ ਆਇਆ, ਇਸ ਧਰਤੀ ਤੇ ਆਇਆ, ਉਹਨੇ ਜਾਣਾ ਹੈ, ਪਰ ਉਮਰ ਕਿੰਨੀ ਤੈਅ ਕੀਤੀ ਹੈ ਆਯੁਰਵੇਦ ਮੁਤਾਬਕ?
ਦੇਖੋ, ਰੱਬ ਨੇ ਸਾਹ ਡਿਫਾਈਨ ਕੀਤੇ ਹੈ, ਰੱਬ ਨੇ ਉਮਰ ਨਹੀਂ ਦਿੱਤੀ।
ਅੱਛਾ,
ਰੱਬ ਨੇ ਇਹ ਲਿਖਿਆ ਹੈ ਬਈ ਤੂੰ 10,25,625 ਸਾਹ ਲੈਣੇ ਹੈ।
ਫੋਰ ਐਗਜ਼ਾਮਪਲ।
ਉਹ ਐਗਜ਼ਾਮਪਲ, ਉਹ ਸਾਹ ਤੁਸੀਂ ਇੱਕ ਸਾਲ ਵਿੱਚ ਲੈ ਲਓ,
ਅੱਛਾ ਜੀ।
ਉਹ ਸਾਹ ਤੁਸੀਂ 125 ਸਾਲ ਵਿੱਚ ਲੈ ਲਓ। ਇਸੇ ਕਰਕੇ ਉਹਨਾਂ ਲੋਕਾਂ ਦੀ ਜ਼ਿੰਦਗੀ ਜ਼ਿਆਦਾ ਹੁੰਦੀ ਹੈ ਜਿਹੜੇ ਲੋਕੀ ਮੈਡੀਟੇਸ਼ਨ ਕਰਦੇ ਆ, ਜਿਹੜੇ ਆਪਣੇ ਸਾਹ ਦੇ ਉੱਤੇ ਕੰਟਰੋਲ ਕਰਦੇ ਆ।
ਹੂੰ ਹੂੰ
ਦਮੇ ਦੇ ਮਰੀਜ਼ ਨੂੰ ਦੇਖੇ ਤੁਸੀਂ ਕਿੱਦਾਂ ਸਾਹ ਲੈ ਰਹੇ ਹੁੰਦੇ ਆ?
ਜੀ।
ਹਾਫ ਜਾਂਦੇ ਨੇ।
ਫਟਾਫਟ ਖਤਮ ਕਰ ਰਹੇ ਹੁੰਦੇ ਆ ਉਹ ਸਾਹ ਨੂੰ, ਉਹਨਾਂ ਦੀ ਉਮਰ ਘਟ ਜਾਂਦੀ ਹੈ, ਕਿਉਂਕਿ ਸਾਹ ਖਤਮ ਕਰ ਰਹੇ ਆ। ਤਾਂ ਹੀ ਕਹਿੰਦੇ ਦਮੇ ਵਾਲਾ ਬਹੁਤ ਲੰਬਾ ਨਹੀਂ ਜੀਏਗਾ। ਤਾਂ ਹੀ ਅਸੀਂ ਕਹਿੰਦੇ ਆ ਦਮੇ ਦਾ ਇਲਾਜ ਕਰਾ ਲਓ। ਹੋਰ ਬੰਦਾ ਬਿਲਕੁਲ ਅਖੀਰੀ ਸਟੇਜ ਤੇ ਹੈ, ਮਰਨ ਵਾਲਾ ਹੈ, ਉਹਦੇ ਸਾਹ ਕਿੱਦਾਂ ਆ ਰਹੇ ਹੁੰਦੇ ਆ? ਫਟਾਫਟ ਫਟਾਫਟ।
ਫਟਾਫਟ।
ਉਹ ਜਿਹੜੇ ਆਖਰੀ 20, 25, 50 ਸਾਹ ਪਏ ਹੈ ਨਾ, ਉਹ ਫਟਾਫਟ ਲੈ ਕੇ ਤੇ ਖਤਮ ਕਰਦਾ, ਗਿਣਤੀ ਖਤਮ ਹੁੰਦੀ ਹੈ ਤੇ ਨਾਲੇ ਦੀ ਨਾਲੇ ਗੱਡੀ ਚੜ੍ਹ ਜਾਂਦਾ। ਸਾਹ ਨੂੰ ਕੰਟਰੋਲ ਕਰਨਾ ਸਿੱਖ ਲਓ, ਮੈਡੀਟੇਸ਼ਨ ਕਰਨਾ ਸਿੱਖ ਲਓ, ਲੀਵਰ, ਹਾਰਟ, ਬੀਪੀ, ਸ਼ੂਗਰ, ਗੋਡੇ ਦਰਦ, ਯੂਰਿਕ ਐਸਿਡ, ਕੁਛ ਵੀ ਨਹੀਂ ਹੋਣਾ।
ਕੀ ਬਾਤ ਹੈ, ਕੀ ਬਾਤ ਹੈ, ਕੀ
ਉਮਰ 100 ਸਾਲ ਤੋਂ ਉੱਪਰ ਹੈ। ਐਗਜ਼ਾਮਪਲ ਦਿੰਦਾ ਮੈਂ, ਖਰਗੋਸ਼ ਦੀ ਉਮਰ ਕਿੰਨੀ ਹੈ?
ਮੁਸ਼ਕਿਲ ਨਾਲ 5-4 ਸਾਲ ਜੀ।
5-4 ਸਾਲ। ਕਛੂਏ ਦੀ ਉਮਰ ਕਿੰਨੀ ਹੈ?
ਕਛੂਏ ਦੀ ਉਮਰ ਤਾਂ 2-2 ਸਾਲ, 2 ਸਾਲ।
150 ਸਾਲ, 200 ਸਾਲ। ਕਿਉਂ? ਸਾਹ, ਖਰਗੋਸ਼ ਸਾਹ ਜਿਹੜਾ ਲੈਂਦਾ ਨਾ, ਬੜੀ ਤੇਜ਼ੀ ਨਾਲ ਲੈਂਦਾ। ਕਛੂਆ ਸਾਹ ਕਿੱਦਾਂ ਲੈਂਦਾ?
ਬੜੇ ਆਰਾਮ ਨਾਲ, ਈਜ਼ੀ।
ਬੜੇ ਆਰਾਮ ਨਾਲ ਲੈਂਦਾ। ਅਸੀਂ ਜਿਹੜਾ ਸਾਹ ਲੈਂਦੇ ਹਾਂ, ਤੁਸੀਂ ਹੁਣ ਸਵਾਲ ਤੇ ਪਾ ਲਿਆ, ਅਸੀਂ ਸਾਹ ਲੈਂਦੇ ਹਾਂ 16 ਤੋਂ 18 ਇੱਕ ਮਿੰਟ 'ਚ।
ਠੀਕ ਹੈ ਜੀ।
ਲੈਣੇ ਕਿੰਨੇ ਚਾਹੀਦੇ ਆ? 12 ਤੋਂ ਉੱਤੇ ਨਹੀਂ ਹੋਣੇ ਚਾਹੀਦੇ।
ਓਕੇ,
ਤੇ ਜਿਹੜੇ ਸਾਹ ਨੂੰ ਕੰਟਰੋਲ ਕਰ ਲੈਂਦੇ ਆ, ਉਹ ਇੱਕ ਮਿੰਟ 'ਚ ਕਿੰਨੇ ਸਾਹ ਲੈਂਦੇ ਆ? 8।
ਬਸ।
ਤੁਸੀਂ 16 ਲੈ ਰਹੇ ਹੋ, ਇੱਕ ਤੁਹਾਡੇ ਨਾਲ ਦਾ ਬੰਦਾ 8 ਲੈ ਰਿਹਾ,
ਠੀਕ ਹੈ ਜੀ।
ਉਹਦੀ ਉਮਰ ਤੁਹਾਡੇ ਤੋਂ ਦੁੱਗਣੀ ਹੋ ਗਈ। ਜੇ ਉਹ 50 ਲਿਖਾ ਕੇ ਆਇਆ ਵੀ 50 ਸਾਲ ਵਿੱਚ ਸਾਹ ਪੂਰੇ ਹੋਣੇ ਆ, ਜੇ ਉਹ 8 ਸਾਹ ਲੈਣ ਲੱਗ ਗਿਆ, ਉਹ 100 ਤੇ ਚਲਾ ਜਾਏਗਾ। ਰੱਬ ਨੇ ਸਾਹ ਲਿਖੇ ਹੈ, ਉਮਰ ਕਿਸੇ ਦੀ ਨਹੀਂ ਲਿਖੀ।
ਕੀ ਬਾਤ ਹੈ।
ਨੌਨ ਵੈਜ ਖਾਓਗੇ, ਐਸਾ ਖਾਣਾ ਕੋਈ ਵੀ ਖਾਓਗੇ, ਉਹਨੂੰ ਅਸੀਂ ਹੁਣ ਦੂਜੇ ਪਾਸੇ ਲੈ ਜਾਂਦੇ ਹਾਂ, ਗੱਲਬਾਤ ਲੰਬੀ ਹੋ ਜਾਏਗੀ।
ਠੀਕ ਹੈ,
ਤਿੰਨ ਤਰ੍ਹਾਂ ਦੇ ਖਾਣੇ ਦੱਸੇ ਹੈ, ਸਤਵ, ਰਜਸ ਔਰ ਤਮਸ।
ਠੀਕ ਹੈ,
ਸਾਤਵਿਕ ਖਾਣਾ, ਰਾਜਸੀ ਖਾਣਾ ਔਰ ਤਮ ਖਾਣਾ। ਸਾਤਵਿਕ ਖਾਣੇ ਚ ਆਉਂਦਾ ਹੈ ਖੀਰਾ ਹੈ, ਸਲਾਦ ਹੈ, ਹਲਦੀ ਹੈ, ਸੌਂਫ ਹੈ, ਜੀਰਾ, ਐਵੇਂ ਦੀ ਚੀਜ਼ਾਂ।
ਠੀਕ ਹੈ,
ਇਹ ਹੋ ਗਿਆ ਸਾਤਵਿਕ।
ਠੀਕ ਹੈ,
ਰਾਜਸਿਕ ਖਾਣੇ 'ਚ ਕੀ ਆਉਂਦਾ ਹੈ? ਜਿਵੇਂ ਸ਼ਰਾਬ ਹੈ, ਉਹ ਰਾਜਸਿਕ ਖਾਣਾ ਹੈ, ਜਿਵੇਂ ਰਾਜਾ, ਰਾਜਸਿਕ ਰਾਜਾ, ਐਸ਼ੋ ਆਰਾਮ।
ਠੀਕ ਹੈ।
ਤਮਸ ਕੀ ਹੈ? ਜਿਹੜਾ ਸਰੀਰ ਵਿੱਚ ਕ੍ਰੋਧ ਵਧਾ ਦਿੰਦਾ, ਨੋਨ ਵੈਜ, ਕਿਸੇ ਹੋਰ ਚੀਜ਼ ਨੂੰ ਖਾ ਰਹੇ ਹੋ ਤੁਸੀਂ, ਤਮਸ।
ਓਕੇ।
ਜਿਵੇਂ ਅਸੀਂ ਸਤਵ ਤੋਂ ਰਜਸ 'ਚ ਜਾਂਦੇ ਹਾਂ, ਸਾਡਾ ਸਾਹ ਵੱਧ ਜਾਂਦਾ। ਜਿਹੜਾ ਬੰਦਾ ਤਮਸ ਵਾਲਾ ਖਾਣਾ ਖਾਣ ਲੱਗ ਜਾਂਦਾ, ਉਹਦਾ ਹੋਰ ਸਾਹ ਵੱਧ ਜਾਂਦਾ, ਉਹਦੀ ਬਿਮਾਰੀਆਂ ਵੀ ਵੱਧ ਜਾਂਦੀਆਂ। ਸਾਹ ਲਿਖੇ, ਉਹ ਸਾਹ ਹੀ ਸਾਰਾ ਕੁਝ ਕੰਟਰੋਲ ਕਰਦੇ ਆ।
ਕੀ ਬਾਤ।
ਉਹਨਾਂ ਨੇ ਹੀ ਤੁਹਾਡੀ ਲਾਈਫ ਡਿਫਾਈਨ ਕਰਨੀ ਹੈ, ਉਹਨੇ ਹੀ ਲੀਵਰ ਦੀ ਲਾਈਫ ਡਿਫਾਈਨ ਕਰਨੀ ਹੈ, ਉਹਨੇ ਹੀ ਫੇਫੜੇ, ਉਹਨੇ ਹੀ ਹਾਰਟ।
ਕੀ ਬਾਤ ਹੈ। ਅੱਛਾ, ਬਹੁਤ ਕਮਾਲ ਦੀ ਗੱਲਾਂ ਨੇ ਅੱਜ ਮੈਨੂੰ ਲੱਗਦਾ ਡਾਕਟਰ ਸਾਹਿਬ ਜਿਹੜੀਆਂ ਕਰ ਰਹੇ ਨੇ ਔਰ ਸਭ ਨੂੰ ਸੁਣਨੀ ਚਾਹੀਦੀ ਹੈ ਵੀਡੀਓ। ਅੱਛਾ ਜੀ, ਤੇ ਫਿਰ ਹੁਣ ਤੁਸੀਂ ਖਾਣਿਆਂ ਦੀ ਗੱਲ ਕੀਤੀ ਹੈ ਤੇ ਖਾਣਿਆਂ ਦੇ ਵਿੱਚ ਕਿਹੜੀ ਚੀਜ਼ ਹੈਗੀ ਹੈ ਤੁਸੀਂ ਇਗਨੋਰ ਦੱਸ ਰਹੇ ਸੀ, ਨਾਨ ਵੈਜ ਤੋਂ ਆਪਣੀ ਗੱਲ ਚੱਲੀ ਸੀ, ਨਾਨ ਵੈਜ ਤੋਂ ਬਾਅਦ ਹੋਰ ਕਿਹੜੀ ਕਿਹੜੀ ਚੀਜ਼ ਅਵੋਇਡ ਕਰਨੀ ਚਾਹੀਦੀ?
ਦੇਖੋ, ਗੇਹੂੰ ਛੱਡ ਦੇਣਾ ਚਾਹੀਦਾ ਜਿਹਨੂੰ ਲੀਵਰ ਦੀ ਪ੍ਰੋਬਲਮ। ਮੈਂ ਕਹਿੰਦਾ ਤੁਸੀਂ ਅਲਟਰਾਸਾਊਂਡ ਕਰਾ ਲਿਆ, ਤੁਹਾਡੇ ਫੈਟੀ ਲੀਵਰ ਆ ਗਿਆ, ਛੱਡ ਦਿਓ, ਤੁਸੀਂ ਫਾਈਬਰੋ ਸਕੈਨ ਕਰਾ ਲਿਆ। ਇਹ ਫਾਈਬਰੋ ਸਕੈਨ ਹੈ। ਫਾਈਬਰੋ ਸਕੈਨ ਵਿੱਚ ਰੀਡਿੰਗ ਆ ਜਾਂਦੀ ਹੈ ਵੀ ਤੁਹਾਡੀ 309 ਆਈ ਹੈ, 333 ਆਈ ਹੈ, ਇਹਦੇ ਨਾਲ ਇਹ ਸਕੋਰ ਹੁੰਦਾ ਹੈ।
ਇਹ ਕੀ ਚੀਜ਼ ਹੈਗੀ ਹੈ ਜੀ ਫਾਈਬਰੋ?
ਇਹ ਅਲਟਰਾਸਾਊਂਡ ਤੋਂ ਉੱਪਰ ਦੀ ਰਿਪੋਰਟ ਹੁੰਦੀ ਹੈ ਫਾਈਬਰੋ ਸਕੈਨ, ਜਿਹੜਾ ਲੀਵਰ ਨੂੰ ਦੱਸਦਾ ਹੈ। ਹੁਣ ਇਹਦੇ ਹਿਸਾਬ ਨਾਲ ਤੁਸੀਂ ਤੇ ਅਲਟਰਾਸਾਊਂਡ ਕਰਾਉਂਦੇ ਹੋ ਨਾ, ਉਹਦੇ 'ਚ ਲਿਖਿਆ ਆ ਜਾਂਦਾ ਫੈਟੀ ਲੀਵਰ ਗ੍ਰੇਡ 2 ਹੈ। ਗ੍ਰੇਡ 2 ਵਿੱਚ ਵੀ ਕਿੰਨਾ ਸਕੋਰ ਹੈ। ਕਈ ਵਾਰੀ OTPT ਸਾਡਾ ਨਾਰਮਲ ਹੁੰਦਾ ਹੈ, ਫਾਈਬਰੋ ਸਕੈਨ ਵਿੱਚ ਸਾਨੂੰ ਪਤਾ ਲੱਗਦਾ ਹੈ ਵੀ ਉਹਦਾ ਲਚੀਲਾਪਨ ਖਤਮ ਹੋ ਗਿਆ।
ਇਹ ਕਿੰਨਾ ਹੋਣਾ ਚਾਹੀਦਾ ਜੀ ਲਚੀਲਾ?
ਦੇਖੋ, ਲਓ ਮੈਂ ਦਿਖਾ ਦਿੰਦਾ, ਕਈ ਵਾਰੀ ਯਾਦ ਨਹੀਂ ਰਹਿੰਦਾ ਲੋਕਾਂ ਨੂੰ, ਇਹ ਵੀਡੀਓ ਨਾਲ ਆਰਾਮ ਨਾਲ ਦੇਖ ਲੈਣਗੇ ਆਰਾਮ ਨਾਲ। ਇਹ ਤੁਹਾਡੇ ਵਾਸਤੇ ਹੀ ਲਿਆਇਆ ਸੀ ਮੈਂ। 5% ਫੈਟ ਹੋਣਾ ਚਾਹੀਦਾ ਲੀਵਰ ਵਿੱਚ। ਜਿਵੇਂ ਹੀ ਉਸ ਤੋਂ ਉੱਤੇ ਵੱਧਦਾ
ਲੀਵਰ ਫੈਟ ਵੀ ਹੋਣਾ ਚਾਹੀਦਾ, ਇਹ ਨਹੀਂ ਵੀ ਫੈਟ ਖਤਮ ਕਰਨਾ ਹੈ।
5%, 5, 0 ਤੋਂ 7 ਲਿਖਿਆ ਨਾ ਨਾਰਮਲ, ਅਸੀਂ 5 ਕਹਿੰਦੇ ਆ। ਜਿਵੇਂ ਹੀ 7 ਤੋਂ ਉੱਤੇ ਜਾਣਾ ਸ਼ੁਰੂ ਹੋ ਗਿਆ, ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਸਕੋਰ ਵਿੱਚ 237 ਤੋਂ ਥੱਲੇ ਸਕੋਰ ਹੈ ਤੇ ਨਾਰਮਲ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਵਧੀ ਜਾਏਗਾ, ਗ੍ਰੇਡਿੰਗ ਵਧੀ ਜਾਏਗੀ। ਐਵੇਂ ਹੀ ਈ ਵੈਲਿਊ ਹੈ ਇਹਦੀ, ਇਹ ਜਿਵੇਂ ਜਿਵੇਂ ਵਧੀ ਜਾਏਗਾ, ਪ੍ਰੋਬਲਮ ਵਧੀ ਜਾਏਗੀ। ਜਿਸ ਬੰਦੇ ਨੂੰ ਫੈਟੀ ਲੀਵਰ ਗ੍ਰੇਡ 2 ਹੈ, ਉਹ ਬੰਦਾ ਡਾਈਟ ਨਾਲ ਠੀਕ ਹੋ ਸਕਦਾ ਹੈ।
ਮਤਲਬ ਦੂਸਰੇ ਪੜਾਅ ਤੱਕ ਲੀਵਰ ਨੂੰ ਸਿਰਫ ਡਾਈਟ ਨਾਲ?
ਡਾਈਟ ਨਾਲ ਠੀਕ ਕਰ ਸਕਦਾ।
ਕੀ ਬਾਤ ਹੈ ਡਾਕਟਰ ਸਾਹਿਬ, ਅਸੀਂ ਤਾਂ ਫੈਟੀ ਲੀਵਰ ਤੇ ਡਰ ਜੰਨੇ ਗ੍ਰੇਡ 1 ਤੇ ਜੀ।
ਨਾ ਨਾ, ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਬਸ ਚੀਜ਼ਾਂ ਬੰਦ ਕਰਨੀਆਂ।
ਠੀਕ ਹੈ।
ਕਣਕ ਬੰਦ ਕਰ ਦਿਓ।
ਠੀਕ ਹੈ ਜੀ।
ਕਣਕ ਖਾਣ ਦਾ ਮਨ ਹੈ, ਉਹਨੂੰ ਮਿਕਸ ਕਰ ਲਓ ਮੋਟੇ ਅਨਾਜ ਦੇ ਨਾਲ।
ਠੀਕ ਹੈ।
ਬਾਜਰਾ ਹੈ, ਮੱਕੀ ਹੈ, ਜਵਾਰ ਹੈ, ਇਹ ਚੀਜ਼ਾਂ ਮਿਕਸ ਕਰਕੇ ਕਣਕ ਖਾਓ, ਕੱਲੀ ਕਣਕ ਨਹੀਂ ਖਾਣੀ।
ਠੀਕ ਹੈ।
ਦੁੱਧ ਬੰਦ ਕਰ ਦਿਓ, ਨੌਨ ਵੈਜ ਬੰਦ ਕਰ ਦਿਓ,
ਠੀਕ ਹੈ।
ਡਰਿੰਕ ਬੰਦ ਕਰ ਦਿਓ, ਸਫੇਦ ਨਮਕ ਬੰਦ ਕਰ ਦਿਓ।
ਠੀਕ ਹੈ। ਠੀਕ ਹੈ ਜੀ।
ਇਹ ਉਹ ਚੀਜ਼ਾਂ ਹੈ ਜਿਹੜੀਆਂ ਬੰਦ ਕਰਨੀਆਂ।
ਠੀਕ ਹੈ।
ਸ਼ੁਰੂ ਜਿਹੜੀ ਚੀਜ਼ਾਂ ਕਰਨੀ ਹੈ ਉਹਨਾਂ 'ਚ ਗ੍ਰੀਨ ਸਲਾਦ।
ਠੀਕ ਹੋ ਗਿਆ।
ਤੁਸੀਂ ਸਲਾਦ ਲੈਣਾ ਹੈ, ਉਹਦੇ ਉੱਤੇ ਅਜਵੈਨ ਛਿੜਕ ਲਓ।
ਸਲਾਦ ਤੇ ਅਜਵਾਇਣ?
ਅਜਵੈਨ ਛਿੜਕ ਲਓ।
ਅਸੀਂ ਤਾਂ ਨਿੰਬੂ ਨੂਨ ਛਿੜਕਦੇ ਹਾਂ।
ਛਿੜਕਾ ਦਾਂਗੇ ਉਹ ਵੀ। ਅਜਵੈਨ ਛਿੜਕ ਲਓ, ਸੌਂਫ ਛਿੜਕ ਲਓ, ਜੀਰਾ ਛਿੜਕ ਲਓ।
ਠੀਕ ਹੈ।
ਉਹਦੇ ਉੱਤੇ 2 ਚਮਚ ਸੇਬ ਦਾ ਸਿਰਕਾ ਪਾ ਲਓ।
ਠੀਕ ਹੈ।
ਮਿਕਸ ਕਰ ਲਓ, ਖਾਓ, ਦੇਖੋ ਲੀਵਰ ਜਾਂਦਾ। ਕੀ ਬਾਤ ਹੈ! ਇਹ ਸਲਾਦ ਖਾਓ।
ਕਿਆ ਕੀ ਬਾਤ ਹੈ!
ਡਾਈਜੈਸ਼ਨ ਵਾਸਤੇ ਸਾਰੀ ਚੀਜ਼ਾਂ ਆ ਗਈਆਂ, ਫਾਈਬਰ ਤੁਹਾਡੇ ਕੋਲ ਆ ਗਿਆ ਸਲਾਦ ਵਿੱਚ, ਸੇਬ ਦਾ ਸਿਰਕਾ ਆ ਗਿਆ, ਰਾਮਬਾਣ ਕੇ ਫਿਰ ਆਲੂ ਬੁਖਾਰਾ ਖਾਓ।
ਠੀਕ ਹੈ। ਜਦੋਂ ਆਲੂ ਬੁਖਾਰੇ ਦੀ ਮੌਸਮ ਨਹੀਂ ਹੁੰਦੀ, ਜੋ ਤਾਂ 2-3 ਮਹੀਨੇ ਹੀ ਆਉਂਦਾ।
ਕੋਈ ਗੱਲ ਨਹੀਂ, ਸਲਾਦ ਹੈ ਨਾ, ਤਾਂ ਹੀ ਪਹਿਲੇ ਸਲਾਦ ਦੱਸਿਆ।
ਠੀਕ ਹੈ।
ਆਲੂ ਬੁਖਾਰਾ, ਆਲੂ ਬੁਖਾਰੇ ਦਾ ਸੀਜ਼ਨ ਨਹੀਂ ਹੈ, ਇਮਲੀ।
ਠੀਕ ਹੈ।
ਹੁਣ ਸਲਾਦ ਵਿੱਚ ਮੰਨ ਲਓ, ਸਲਾਦ ਵਿੱਚ ਹੁਣ ਖੀਰਾ ਹੈ, ਜਦੋਂ ਮੂਲੀ ਆ ਜੇ, ਮੂਲੀ ਰਾਮਬਾਣ ਹੈ।
ਠੀਕ ਹੈ।
ਆਲੂ ਬੁਖਾਰਾ, ਮੂਲੀ, ਇਮਲੀ, ਸੇਬ ਦਾ ਸਿਰਕਾ ਤੇ ਗ੍ਰੀਨ ਸਲਾਦ।
ਠੀਕ ਹੈ।
ਕੀ ਬਾਤ ਹੈ! ਮੇਰੀ ਥੋੜੀ ਲੋੜ ਹੈ ਫਿਰ।
ਇਹ ਚੀਜ਼ਾਂ ਲਓ। ਜਿਹੜੀ ਛੱਡਣ ਵਾਲੀਆਂ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਛੱਡ ਦਿਓ।
ਠੀਕ ਹੈ।
ਖੱਟੀ ਤਲੀ ਚੀਜ਼ਾਂ ਬੰਦ, ਮਿੱਠਾ ਬੰਦ।
ਠੀਕ ਹੈ। ਅਸੀਂ ਖਾਈਏ ਕੀ ਖਾਈਏ? ਤੁਸੀਂ ਸਾਰਾ ਕੁਝ ਹੀ ਬੰਦ ਕਰਵਾਈ ਜਾ ਰਹੇ ਹੋ, ਸਾਰਾ ਕੁਝ ਹੀ ਬੰਦ ਕਰਾਈ ਜਾ ਰਹੇ ਹੋ ਡਾਕਟਰ ਸਾਹਿਬ।
ਮੈਂ ਦੱਸਿਆ।
ਮਿੱਠੇ ਤੋਂ ਬਗੈਰ ਤਾਂ ਸਾਡਾ ਵੈਸੇ ਨਹੀਂ ਜੀ ਲੱਗਦਾ ਜੀ।
ਨਹੀਂ, ਮਿੱਠਾ ਬੰਦ ਜਦੋਂ ਕਰ ਦੋਗੇ ਨਾ ਤੁਸੀਂ, ਤੁਹਾਨੂੰ ਇਹ ਫੀਲ ਹੋਣਾ ਸ਼ੁਰੂ ਹੋ ਜਾਏਗਾ ਤੁਸੀਂ ਕਿੰਨਾ ਮਿੱਠਾ ਖਾਂਦੇ ਸੀ।
ਜੀ ਜੀ
ਤੁਸੀਂ ਮਿੱਠਾ ਬੰਦ ਕਰ ਦਿਓ।
ਅਸੀਂ ਮਠਿਆਈ ਖਾਂਦੇ ਨਹੀਂ ਜੀ, ਬਹੁਤ ਘੱਟ ਲੋਕ ਖਾਂਦੇ ਨੇ ਮਠਿਆਈ।
ਦੇਖੋ, ਗੁਲਾਬ ਜਾਮੁਨ, ਰਸਗੁੱਲੇ, ਪਤੀਸਾ, ਇਹ ਚੀਜ਼ਾਂ ਮਿਠਾਈ ਹੈ, ਪਰ ਹੁਣ ਇਸ ਤੋਂ ਅਲੱਗ ਆ ਜਾਓ।
ਠੀਕ ਹੈ।
ਦੁੱਧ ਪੀਂਦੇ ਹੋ ਰਾਤ ਨੂੰ, ਮਿੱਠਾ ਪਾ ਕੇ ਪੀਂਦੇ ਹੋ?
ਪੀਂਦੇ ਜੀ। ਹਾਂਜੀ, ਪਾ ਕੇ ਪੀਂਦੇ।
ਬਸ ਫਿਰ ਉਹ ਮਿੱਠਾ ਹੈ, ਬੰਦ ਕਰ ਦਿਓ ਉਹਨੂੰ।
ਠੀਕ ਹੈ।
ਕੋਈ ਵੀ ਚੀਜ਼ ਹੈ, ਬਰਗਰ ਖਾ ਰਿਹਾ ਕੋਈ, ਉਹਨੂੰ ਚਟਨੀ ਲਾ ਕੇ ਖਾ ਰਿਹਾ।
ਠੀਕ ਹੈ।
ਉਹ ਕਹਿੰਦਾ ਜੀ ਮੈਂ ਬਰਗਰ ਨਹੀਂ ਖਾਂਦਾ, ਮੈਂ ਤਾਂ ਘਰੇ ਪਕੌੜੇ ਮੰਗਾ ਲੈਂਦਾ, ਆਪ ਬਣਾਉਣਾ ਪਕੌੜੇ। ਪਕੌੜੇ ਦੇ ਨਾਲ ਜਿਹੜੀ ਲਾਲ ਚਟਨੀ ਪਾ ਲੈ ਰਹੇ ਹੋ, ਉਹ ਕੀ ਹੈ? ਮਿੱਠਾ। ਜੂਸ ਪੀਂਦੇ ਹੋ?
ਠੀਕ ਹੈ ਜੀ, ਪੀਂਦੇ ਹਾਂ ਜੀ।
ਪੈਕਡ ਜੂਸ ਪੀਓ, ਉਹਦੇ 'ਚ ਕੀ ਹੈ? ਪੜੋ ਸ਼ੂਗਰ ਕਿੰਨੀ ਹੈ।
ਓਕੇ।
ਬਾਜ਼ਾਰ ਚਲੇ ਜਾਓ, ਜੂਸ ਪੀਓ, ਉਹ ਮਿੱਠਾ ਪਾ ਦਿੰਦੇ ਆ। ਹਰ ਚੀਜ਼ 'ਚ ਮਿੱਠਾ ਹੈ।
ਮਤਲਬ ਅਸੀਂ ਅਵੋਇਡ ਕਰਨੀਆਂ ਨੇ ਇਹ ਚੀਜ਼ਾਂ।
ਯੈਸ।
ਕਿੰਨੇ ਸਾਲ ਉਮਰ ਹੋ ਜੂਗੀ ਲੀਵਰ ਦੀ ਫਿਰ? ਚਲੋ ਐਂ ਲਓ, ਜਾਂ ਲੀਵਰ ਨੂੰ ਕਿੰਨੇ ਸਾਹ ਮਿਲਣਗੇ ਫਿਰ, ਐਂ ਲਾ ਲਈਏ ਆਪਾਂ।
ਤੁਹਾਡੇ ਉੱਤੇ ਹੈ,
ਓਕੇ।
ਇਹ ਤੁਹਾਡੇ ਉੱਤੇ ਹੈ।
ਅੱਛਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਡਾਕਟਰ ਸਾਹਿਬ ਵੀ ਅਸੀਂ ਹਰ ਚੀਜ਼ ਟੋਟਕਾ, ਨੁਸਖਾ, ਚੰਗੇ ਚੰਗੇ vaid ਹਕੀਮ ਸਭ ਕੋਲ ਜਾ ਕੇ ਦੇਖ ਲਏ, ਜਾਂ ਫਿਰ ਕਈ ਵਾਰ ਇਹ ਕੰਮ ਹੁੰਦਾ ਵੀ ਸਾਡੇ ਕੋਲ ਯਾਰ ਸਲਾਦ ਦਾ ਟਾਈਮ ਹੀ ਨਹੀਂ ਹੈ। ਅਸੀਂ ਤਾਂ ਕਈ ਵਾਰ ਹੁੰਦਾ ਦਫ਼ਤਰ 'ਚ ਜਾ ਕੇ ਬ੍ਰੇਕਫਾਸਟ ਕਰਦੇ ਹਾਂ। ਬਹੁਤ ਵਾਰ ਹੁੰਦਾ ਵੀ ਸਾਡੇ ਕੋਲ ਬੱਚੇ ਜਿਹੜੇ ਹੁਣ ਹੋਏ ਨੇ, ਨਵੇਂ ਨਵੇਂ ਪੇਰੈਂਟਸ ਬਣਦੇ ਨੇ, ਉਹ ਬੱਚਿਆਂ ਦੇ ਚੱਕਰ 'ਚ ਆਪਣੀ health, ਆਪਣਾ ਲੀਵਰ ਖਰਾਬ ਕਰ ਲੈਂਦੇ ਨੇ, ਜਾਂ ਫਿਰ ਕੰਮ ਦੇ ਚੱਕਰ 'ਚ ਲੀਵਰ ਖਰਾਬ ਹੋ ਗਿਆ। ਬਹੁਤ ਜ਼ਿਆਦਾ ਲੋਕ ਟਰੈਵਲਿੰਗ 'ਚ ਜਾਂਦੇ ਨੇ, ਫਿਰ ਉਹ ਤਾਂ ਸਲਾਦ ਅਜਵੈਨ ਕਿੱਥੇ ਚੱਕ ਕੇ ਫਿਰਨ ਜੀ? ਉਹਨਾਂ ਵਾਸਤੇ ਕੋਈ ਨੁਸਖਾ ਸਾਡੇ ਕੋਲ?
6 ਜੜੀ ਬੂਟੀਆਂ ਜਿਹੜੀ ਲੀਵਰ ਦੇ ਉੱਤੇ ਕੰਮ ਕਰਦੀਆਂ, ਉਹ ਜੜੀ ਬੂਟੀਆਂ ਨਾਲ ਇਹ ਅਰਕ ਬਣਾਇਆ, ਉਹੀ ਜੜੀ ਬੂਟੀਆਂ ਨਾਲ ਇਹ ਗੋਲੀ ਬਣਾਈ ਹੈ।
ਜੀ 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 ਜੀ। ਅੱਛਾ।
ਇਹਦੇ 'ਚ ਅਸੀਂ 10 ਜੜੀ ਬੂਟੀਆਂ ਪਾਈਆਂ।
ਓਕੇ।
ਇਹ ਲੀਵਰ ਕਿੱਟ ਹੈ। ਜੜੀ ਬੂਟੀ ਕਿਹੜੀ ਹੈ? ਆਂਵਲਾ, ਭੂਮੀ ਆਂਵਲਾ, ਗਿਲੋਏ, ਘ੍ਰਿਤ ਕੁਮਾਰੀ, ਕੁਟਕੀ ਤੇ ਕਾਲਮੇਘ, ਇਹੀ ਇਹਦੇ 'ਚ ਹੈ।
ਓਕੇ।
ਇਹ ਰਾਮਬਾਣ ਹੈ ਲੀਵਰ ਵਾਸਤੇ। ਫੈਟੀ ਲੀਵਰ ਹੈ, 1 ਮਹੀਨੇ 'ਚ ਖਤਮ, ਗ੍ਰੇਡ 1।
ਠੀਕ ਹੈ ਜੀ।
ਗ੍ਰੇਡ 2 ਹੈ, 2 ਕੁ ਮਹੀਨੇ ਲੱਗਦੇ ਹੈ। ਗ੍ਰੇਡ 3 ਹੈ, 3 ਕੁ ਮਹੀਨੇ ਲੱਗਦੇ ਹੈ।
ਓਕੇ।
ਇਹ ਦੋ ਵਾਰੀ ਪੀਣਾ ਹੈ, ਦੋ ਵਾਰੀ ਖਾਣੀ ਹੈ, ਪਾਣੀ ਚ ਉਬਾਲ ਕੇ ਪੀਣਾ ਹੈ।
ਬਸ।
ਸਭ ਤੋਂ ਸੌਖਾ ਕੰਮ ਹੈ।
ਓਕੇ।
ਲਾਈਫ ਬਿਜ਼ੀ ਹੈ, ਇਹਨੂੰ ਅਸੀਂ ਵਧਾ ਦਿੰਦੇ ਹਾਂ, ਗੋਲੀ ਨੂੰ ਵਧਾ ਦਿੰਦੇ ਹਾਂ, ਇਹਦੀ ਲੋੜ ਨਹੀਂ।
ਉਬਾਲਣ ਦਾ ਵੀ ਟਾਈਮ ਨਹੀਂ ਹੈ। ਹੈ ਇਹ ਹੀ ਜੜੀ ਬੂਟੀਆਂ।
ਠੀਕ ਹੈ।
ਲੀਵਰ ਠੀਕ ਹੈ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਗਜ਼ਬ ਅੱਜ ਤੁਸੀਂ ਨੁਸਖੇ ਫਾਰਮੂਲੇ ਸਾਡੇ ਨਾਲ ਸ਼ੇਅਰ ਕੀਤੇ ਨੇ। ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਅੱਜ ਬਾ ਕਮਾਲ ਦੀ ਗੱਲਬਾਤ ਹੈਗੀ ਹੈ, ਮੈਂ ਕਹਾਂਗਾ ਕਿ ਕੀਤੀ ਹੈ। ਔਰ ਜਿਹੜੇ ਸ਼ਖਸ ਇਹ ਵੀਡੀਓ ਨੂੰ ਲਾਸਟ ਤੱਕ ਦੇਖ ਲੈਣਗੇ, ਉਹ ਲੀਵਰ ਦੀ ਅਹਿਮੀਅਤ ਵੀ ਸਮਝ ਲੈਣਗੇ ਔਰ ਸਾਹ ਦੀ ਜਿਹੜੀ ਪੂੰਜੀ ਅਸੀਂ ਉਸ ਈਸ਼ਵਰ ਅੱਲਾ ਵਾਹਿਗੁਰੂ ਤੋਂ ਲੈ ਕੇ ਆਏ ਹਾਂ, ਉਹਦੀ ਕਦਰ ਵੀ ਕਰਨੀ ਉਹ ਸ਼ੁਰੂ ਕਰ ਦੇਣਗੇ। ਪਰ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓ ਜੋ ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਭੈਣ ਭਰਾ ਨੇ, ਤੁਹਾਡੇ ਮਾਤਾ ਪਿਤਾ ਨੇ, ਪਰ ਲੀਵਰ ਦੀ ਕੇਅਰ ਨਹੀਂ ਕਰਦੇ। ਔਰ ਉਹਨਾਂ ਲੋਕਾਂ ਤੱਕ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੀਵਰ ਦਾ ਇਲਾਜ ਕਰਾ ਰਹੇ ਨੇ ਪਰ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲ ਰਹੀ। ਤਾਂ ਉਮੀਦ ਕਰਦਾ ਕਿ ਉਹ ਇਹ ਵੀਡੀਓ ਹੈਗੀ ਜਿਹੜੀ ਉਹਨਾਂ ਵਾਸਤੇ ਕਾਫੀ ਹੱਦ ਤੱਕ ਸਹਾਇਤਾ ਜਿਹੜੀ ਉਹ ਕਰੇਗੀ। ਪਰ ਮੇਰੀ ਸਲਾਹ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਹੈਗਾ ਜਿਹੜਾ ਉਹ ਜ਼ਰੂਰ ਕਰਨਾ ਹੈ, ਕਿਉਂਕਿ ਉਸੇ ਨੂੰ ਪਤਾ ਹੈ ਕਿ ਤੁਹਾਡੇ ਲਈ ਕਿਹੜੀ ਚੀਜ਼ ਵਧੀਆ ਹੈ, ਕਿਹੜੀ ਚੀਜ਼ ਤੁਹਾਨੂੰ ਨੁਕਸਾਨ ਪਹੁੰਚਦੀ ਕਰ ਸਕਦੀ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੇ ਹਫਤੇ ਇੱਕ ਵਾਰ ਮੁੜ ਤੋਂ ਨਵਾਂ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਧੰਨਵਾਦ।